ਦੇ ਛੱਪੜ ਹੀ ਪਾਣੀ ਨਹੀਂ ਹੈ ਜਿੰਨੀ ਉਰੇ ਸ਼ਰਾਬ ਵਿਕ ਰਹੀ ਹੈ, ਹੋਰ ਵੀ ਕਈ ਨਸ਼ੇ ਵਿਕ ਰਹੇ ਹਨ, ਪਰ ਤੁਸੀਂ ਉਰੇ ਕਹਿੰਦੇ ਭਾਸ਼ਣ ਦੇਣ ਆ ਗਏ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ ਸਿੱਧਾ ਸਾਡੇ ਚੈਨਲ ਦੇ ਪੱਤਰਕਾਰ ਹਰਿੰਦਰ ਸਿੰਘ ਜੀ ਕੋਲ, ਉਹ ਦੱਸਣਗੇ ਸਾਰੀ ਅਪਡੇਟ। ਹਰਿੰਦਰ, ਤੁਹਾਡਾ ਸਵਾਗਤ ਹੈ ਜੀ ਸਵੇਰ ਦੇ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਹਰਿੰਦਰ ਜੀ, ਬਹੁਤ ਇੱਕ ਦੇਖੋ ਆਪ ਪਾਰਟੀ ਦੇ ਵਿਧਾਇਕ ਨੇ ਤੇ ਇੱਕ ਇੱਦਾਂ ਯਾਨੀ ਕਿ ਯਾਤਰਾ ਵੀ ਸ਼ੁਰੂ ਕੀਤੀ ਗਈ, ਯਾਤਰਾ ਨੂੰ ਬੜਾ ਵਧੀਆ ਹੁੰਗਾਰਾ ਮਿਲਿਆ, ਪਰ ਕੱਲ ਗੁਰਦਾਸਪੁਰ ਦੇ ਡੇਰਾ ਬਾਬਾ ਹਲਕਾ ਨਾਨਕ ਦੇ ਵਿੱਚ ਇੱਦਾਂ ਪਿੰਡ ਵਾਸੀ ਖੜੇ ਹੋ ਗਏ।
ਹਾਂਜੀ, ਦੇਖੋ ਜਿਹੜਾ ਇਹ ਹੈ ਨਾ ਜੀ ਮਾਨ ਸਾਹਿਬ ਦਾ ਜਾਂ ਕੇਜਰੀਵਾਲ ਸਾਹਿਬ ਦਾ ਜਿਹੜਾ ਉਪਰਾਲਾ ਹੈ ਵੀ ਨਸ਼ਾ ਮੁਕਤ ਪੰਜਾਬ, ਬਹੁਤ ਹੀ ਵਧੀਆ ਉਪਰਾਲਾ ਹੈ।
ਜੀ
ਨਸ਼ਾ ਮੁਕਤ ਹੋਵੇ ਜਾਂ ਨਾ ਹੋਵੇ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਜਿਹੜਾ ਉਪਰਾਲਾ ਹੈ, ਉਪਰਾਲੇ ਦੀ ਤਾਰੀਫ ਕਰਨੀ ਬਣਦੀ ਹੈ।
ਜੀ
ਇਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਸਰਕਾਰ ਪ੍ਰਤੀ, ਪ੍ਰਸ਼ਾਸਨ ਪ੍ਰਤੀ, ਅਫਸਰਸ਼ਾਹੀ, ਸਰਮਾਏਦਾਰ ਪ੍ਰਤੀ, ਮਾਫੀਆ ਪ੍ਰਤੀ ਜਿਹੜਾ ਗੁੱਸਾ ਹੈ ਉਹ ਤਾਂ ਫਿਰ ਲੋਕਾਂ ਨੇ ਕੱਢਣਾ ਹੀ ਹੈ ਇਹਨਾਂ ਨੂੰ। ਜਦੋਂ ਵੀ ਇਹ ਲੋਕਾਂ ਦੇ ਵਿੱਚ ਜਾਣਗੇ, ਲੋਕਾਂ ਦੇ ਸਵਾਲਾਂ ਦੇ ਜਵਾਬ ਤਾਂ ਦੇਣੇ ਇਹਨਾਂ ਨੂੰ ਪੈਣਗੇ।
ਸਹੀ ਕਿਹਾ ਤੁਸੀਂ, ਬੜਾ ਵਧੀਆ ਉਪਰਾਲਾ, ਇਸੇ ਬਹਾਨੇ ਯਾਨੀ ਲੋਕ ਹੁਣ ਸਾਹਮਣੇ ਸਵਾਲ ਤਾਂ ਕਰ ਰਹੇ ਨਾ ਵਿਧਾਇਕਾਂ ਨੂੰ।
ਹਾਂਜੀ, ਗੱਲ ਇਹ ਹੈ, ਤੁਹਾਨੂੰ ਮੈਂ ਦੱਸਦਾ ਵੀ ਜਦੋਂ ਜਿਹੜਾ ਸ਼ਰਾਬ ਮਾਫੀਆ ਉਹ ਕੋਈ ਅੱਜ ਦਾ ਤਾਂ ਪੈਦਾ ਨਹੀਂ ਹੋਇਆ।
ਜੀ ਹਾਂਜੀ ਹਾਂਜੀ
ਸ਼ਰਾਬ ਮਾਫੀਆ ਅਕਾਲੀਆਂ ਦੇ ਰਾਜ 'ਚ ਵੀ ਸੀ, ਸ਼ਰਾਬ ਮਾਫੀਆ ਕਾਂਗਰਸੀਆਂ ਦੇ ਰਾਜ ਵਿੱਚ ਵੀ ਸੀ।
ਜੀ ਜੀ
ਜਿਹੜੇ ਬੰਦੇ ਕਾਂਗਰਸ ਦੇ ਤੇ ਅਕਾਲੀਆਂ ਦੇ ਆ ਗਏ ਇੱਧਰ, ਉਹ ਹੈ ਤਾਂ ਉਹ ਮਾਫੀਆਵਾਂ ਦੇ ਹਿੱਸੇ ਨੇ ਜੇ, ਕਿਉਂਕਿ ਉਹਨਾਂ ਦਾ ਮਤਲਬ ਨਸ਼ਾ ਤਸਕਰਾਂ ਨਾਲ, ਸ਼ਰਾਬ ਤਸਕਰਾਂ ਨਾਲ ਜਾਂ ਹਥਿਆਰ ਤਸਕਰਾਂ ਨਾਲ, ਉਹਨਾਂ ਨਾਲ ਸਾਰਿਆਂ ਨਾਲ ਇਹਨਾਂ ਦੇ ਹਿੱਸੇ ਬੱਤੀ ਸੀਗੇ।
ਜੀ ਹਾਂਜੀ ਹਾਂਜੀ
ਹੁਣ ਜਦੋਂ ਇਹ ਆਮ ਆਦਮੀ ਪਾਰਟੀ ਦੀ ਸਟੇਜ ਤੇ ਖੜ ਕੇ ਉਹਨਾਂ ਚੀਜ਼ਾਂ ਬਾਰੇ ਹੀ ਅਣਜਾਣਤਾ ਪ੍ਰਗਟ ਕਰਦੇ ਨੇ, ਤਾਂ ਲੋਕ ਫਿਰ ਲੋਕਾਂ ਦੇ ਜਿਹੜੇ ਕਰੜੇ ਸਵਾਲ ਨੇ ਉਹਨਾਂ ਦੇ ਇਹਨਾਂ ਨੂੰ ਜਵਾਬ ਦੇਣੇ ਪੈਂਦੇ ਨੇ, ਕਿਉਂਕਿ ਸਾਰੇ ਮਾਫੀਆ ਨੂੰ ਇਹ ਜਾਣਦੇ ਨੇ।
ਜੀ
ਜਿਹੜਾ ਤਾਂ ਆਮ ਆਦਮੀ ਹੈ, ਆਮ ਆਦਮੀ ਤਾਂ ਜਿਹੜਾ ਬੰਦਾ ਹੈ ਉਹ ਮਤਲਬ ਆਪਦੇ ਹਲਕੇ ਦੇ ਆਪਣੇ ਏਰੀਏ ਦੇ ਵਿੱਚ ਕੀ ਕੁਝ ਹੋ ਰਿਹਾ ਉਹ ਸਾਰਾ ਆਮ ਆਦਮੀ ਨੂੰ ਪਤਾ ਹੁੰਦਾ ਹੈਗਾ, ਇੱਕ ਨਾਰਮਲ ਆਦਮੀ ਕਹੀਏ, ਤੇ ਕਿਉਂਕਿ ਉਹ ਜਿਹੜਾ ਸਿਸਟਮ ਚਾਲੂ ਕੀਤਾ ਹੁੰਦਾ ਉਹ ਰਾਜਨੀਤਿਕ ਲੋਕਾਂ ਦਾ, ਉਹਨਾਂ ਨੂੰ ਵੀ ਸਾਰਾ ਪਤਾ ਹੁੰਦਾ।
ਹਾਂਜੀ ਹਾਂਜੀ
ਜਦੋਂ ਫਿਰ ਇਹ ਪਬਲਿਕ ਦੇ ਵਿੱਚ ਆ ਕੇ ਉਹਦੇ ਪ੍ਰਤੀ ਅਣਜਾਣਤਾ ਪ੍ਰਗਟ ਕਰਦੇ ਨੇ, ਤਾਂ ਫਿਰ ਲੋਕਾਂ ਦੇ ਗੁੱਸੇ ਦਾ ਇਹਨਾਂ ਨੂੰ ਸ਼ਿਕਾਰ ਹੋਣਾ ਪਊਗਾ, ਕਿਉਂਕਿ ਇਹ ਇਹਨਾਂ ਦੇ ਹੱਥ ਉਹਨਾਂ ਦੇ ਵਿੱਚ ਹੁੰਦੇ ਸੀ।
ਜੀ ਸਹੀ ਕਿਹਾ ਤੁਸੀਂ। ਔਰ ਜਿਹੜੇ ਭਰਾਵਾਂ ਨੇ ਉੱਥੇ ਸਵਾਲ ਕੀਤੇ ਨੇ, ਦੋ ਵਿਅਕਤੀਆਂ ਨੇ ਸਵਾਲ ਕੀਤੇ ਨੇ, ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਡਾਕਟਰ ਸਾਹਿਬ ਵੀ ਸ਼ਰੇਆਮ ਨਸ਼ਾ ਵਿਕ ਰਿਹਾ ਤੇ ਅਸੀਂ ਕੰਪਲੇਂਟ ਦੇ ਚੁੱਕੇ ਹਾਂ, ਪੁਲਿਸ ਸਾਨੂੰ ਹੀ ਉਲਟਾ ਬੋਲਦੀ ਹੈ। ਤਾਂ ਉਹਨਾਂ ਨੇ ਕਿਹਾ ਤੁਸੀਂ ਮੈਨੂੰ ਨਾਮ ਦੱਸੋ ਵੀ ਕਿਹੜੇ ਕਿਹੜੇ ਨਸ਼ਾ ਤਸਕਰ ਨੇ, ਉਹ ਕਹਿੰਦੇ ਅਸੀਂ ਨਹੀਂ ਦੱਸ ਸਕਦੇ, ਲੋਕ ਇਹ ਡਰਦੇ ਵੀ ਆ ਦੇਖੋ ਵਿਚਾਰੇ।
ਜੇ ਨਾ ਦੱਸਣਗੇ ਜੀ ਫਿਰ ਉਧਰਲੇ ਤਾਂ ਉਹ ਤਾਂ ਗੋਲੀ ਮਾਰਦੇ ਨੇ।
ਜੀ।
ਜੇ ਕਿਸੇ ਦਾ ਕੋਈ ਨਾਂ ਅਗਲਾ ਦੱਸਦਾ ਹੈਗਾ ਤਾਂ ਪੁਲਿਸ ਤਾਂ ਕਾਰਵਾਈ ਖਬਰ ਹੈ ਕਦੋਂ ਕਰੂਗੀ ਕਰੂਗੀ ਉਹਨਾਂ ਦੀ ਕਾਰਵਾਈ ਤਾਂ ਉਦੋਂ ਹੀ ਚੱਲ ਪੈਂਦੇ ਨੇ ਉਹਨਾਂ ਦੇ ਮੋਟਰਸਾਈਕਲਾਂ ਤੇ ਮੁੰਡੇ ਲੈ ਕੇ ਰਫਲਾਂ ਪਿਸਤੌਲ ਅਗਲੇ ਨੂੰ ਕੜਾਕ ਦੇ ਠੋਕ ਦਿੰਦੇ ਨੇ। ਇਸ ਕਰਕੇ ਮਤਲਬ ਇਸ ਤਰ੍ਹਾਂ ਦਾ ਜਿਹੜਾ ਇਹ ਤਾਂ ਲੋਕਾਂ ਦੇ ਵਿੱਚ ਕਲੇਸ਼ ਪਾਊ ਮੁਹਿੰਮ ਨਾ ਇਸ ਨੂੰ ਬਣਾਓ, ਲੋਕਾਂ ਤੋਂ ਜਨਤਕ ਤੌਰ ਤੇ ਨਾ ਇਸ ਤਰ੍ਹਾਂ ਦੇ ਨਾ ਧਰਾਓ। ਲੋਕਾਂ ਤੋਂ ਪੁੱਛੋ, ਪਤਾ ਹੀ ਹੈ ਲੋਕਾਂ ਨੂੰ ਵੀ ਪਤਾ ਹੈ, ਤੁਸੀਂ ਕੀ ਬਾਹਰੋਂ ਆਏ ਹੋ ਵੀ ਡਰੋਨ ਚ ਆਏ ਹੋ, ਤੁਹਾਨੂੰ ਪਤਾ ਨਹੀਂ।
ਜੀ
ਜੇ ਹੁਣ ਸਾਡੇ MLA ਹੈ, ਸਾਡੇ MLA ਨੂੰ ਪਤਾ ਨਹੀਂ ਵੀ ਸਾਡੇ ਕੌਣ ਨਸ਼ਾ ਵੇਚਦਾ। ਜੇ MLA ਕਹੇ ਤੁਸੀਂ ਨਾ ਧਰੋ ਜੀ, ਮਤਲਬ ਇਹ ਗੱਲ ਗਲਤ ਹੈ, ਫਿਰ ਤੂੰ MLA ਕਾਹਦਾ ਹੋਇਆ?
ਸਹੀ ਗੱਲ।
ਜੇ ਤੂੰ ਲੋਕਾਂ ਨਾਲ ਸੰਬੰਧਿਤ ਮਸਲੇ ਨੇ ਜਿਹੜੇ ਇਹ ਭਖਦੇ ਮਸਲੇ ਨੇ, ਇਹਨਾਂ ਦਾ ਤੈਨੂੰ ਪਤਾ ਹੀ ਨਹੀਂ ਹੈਗਾ, ਫਿਰ ਤਾਂ ਤੂੰ ਮਤਲਬ MLA ਬਣਾਉਣ ਦਾ ਜਾਂ ਬਣਨ ਦਾ ਹੱਕਦਾਰ ਹੀ ਨਹੀਂ ਹੈਗਾ।
ਔਰ ਉਸ ਔਰ ਉਸ ਵਿਅਕਤੀ ਨੇ ਇਹ ਵੀ ਸਵਾਲ ਖੜਾ ਕੀਤਾ ਹੈ ਪੁਲਿਸ ਪ੍ਰਸ਼ਾਸਨ ਤੇ ਵੀ ਅਸੀਂ ਜਦੋਂ ਕੰਪਲੇਂਟ ਕਰਦੇ ਆ ਤਾਂ ਪੁਲਿਸ ਵਾਲੇ ਪਹਿਲਾਂ ਹੀ ਨਸ਼ੇੜੀਆਂ ਨੂੰ ਫੋਨ ਕਰ ਦਿੰਦੇ ਨੇ, ਨਸ਼ਾ ਤਸਕਰਾਂ ਨੂੰ, ਉਹ ਭੱਜ ਜਾਂਦੇ ਨੇ।
ਜਿਹੜੇ ਇਸ ਤਰ੍ਹਾਂ ਦੇ ਮਸਲੇ,
ਦੇਖੋ
ਉਹ ਫਿਰ ਉਹੀ ਤਾਂ ਗੱਲ ਤੁਹਾਨੂੰ ਕਹੀ ਤਾਂ ਜਾਂਦਾ ਵੀ ਉਹੀ ਬੰਦੇ ਨੇ ਮਤਲਬ ਜਿਹੜੇ ਪਹਿਲਾਂ ਪਾਰਟੀਆਂ ਦੇ ਵਿੱਚ ਵੇਚਦੇ ਨੇ ਉਹੀ ਵਿੱਚ, ਕਿਉਂਕਿ ਹੁਣ ਤੁਸੀਂ ਲਾਓ ਜੀ, ਇਹ ਕੋਈ ਕੱਲਾ ਕੱਲੇ ਪੰਜਾਬ ਦਾ ਮਸਲਾ ਨਹੀਂ ਹੈਗਾ ਸੋਢੀ ਸਾਹਿਬ, ਇਹ ਇੰਟਰਨੈਸ਼ਨਲ ਪੱਧਰ ਦਾ ਮਸਲਾ ਹੈ।
ਜੀ
ਦੁਨੀਆ ਦੇ ਉੱਤੇ ਮਤਲਬ ਸ਼ਰਾਬ ਦੇ ਨਾਲ ਜਿਹੜੇ ਬੰਦੇ ਮਰਦੇ ਨੇ ਉਹ ਅਠਾਈ ਤੋਂ ਤੀਹ ਲੱਖ ਬੰਦਾ ਮਰਦਾ ਆਏ ਸਾਲ।
ਜੀ ਜੀ
ਆਪਣੇ ਹਿੱਸੇ 'ਚ ਆਪਣੀ ਆਬਾਦੀ ਦੇ ਹਿਸਾਬ ਨਾਲ ਆਪਣੇ ਪੰਦਰਾਂ ਹਜ਼ਾਰ ਬੰਦੇ ਦੀ ਡੈਥ ਹੁੰਦੀ ਹੈ ਸ਼ਰਾਬ ਨਾਲ। ਪੰਜਾਬ ਸਾਢੇ ਤਿੰਨ ਕਰੋੜ ਦੀ ਆਬਾਦੀ ਦੇ ਪਿੱਛੇ ਪੰਦਰਾਂ ਹਜ਼ਾਰ ਬੰਦਾ ਸ਼ਰਾਬ ਨਾਲ ਮਰਦਾ। ਕੱਲੀ ਸ਼ਰਾਬ ਨਾਲ, ਮਤਲਬ ਜਿਹੜੇ ਸ਼ਰਾਬ ਪੀ ਕੇ ਗੁਰਦੇ ਖਰਾਬ ਹੁੰਦੇ ਨੇ, ਦਿਮਾਗ ਦੀਆਂ ਨਾੜਾਂ ਪੜਦੀਆਂ ਨੇ, ਉਹ ਵੱਖਰੇ ਨੇ। ਜਿਹੜੇ ਕੋਈ ਜੀਪਾਂ ਕਾਰਾਂ ਥੱਲੇ, ਬੱਸਾਂ ਟਰੱਕਾਂ ਥੱਲੇ ਲਤੜ ਕੇ ਮਾਰ ਦਿੰਦੇ ਨੇ, ਉਹ ਵੱਖਰੇ ਨੇ। ਪੰਜ ਹਜ਼ਾਰ ਬੰਦਾ ਪੰਜਾਬ ਦੇ ਵਿੱਚ ਮਰਦਾ ਐਕਸੀਡੈਂਟ, ਉਹ ਜ਼ਿਆਦਾਤਰ ਸ਼ਰਾਬੀ ਹੀ ਕਰਦੇ ਨੇ। ਕਹਿਣ ਦਾ ਭਾਵ ਹੈ ਵੀ ਸ਼ਰਾਬ ਦਾ ਜਿਹੜਾ ਮਸਲਾ ਹੈ ਇਹ ਵੱਡੀ ਪੱਧਰ ਤੇ ਹੈ, ਨਸ਼ਿਆਂ ਤੋਂ ਬਿਨਾਂ ਸਰਕਾਰਾਂ ਨਹੀਂ ਚੱਲਦੀਆਂ, ਕਿਉਂਕਿ ਪੰਦਰਾਂ ਸੌ ਕਰੋੜ ਰੁਪਏ ਦਾ ਨਸ਼ਾ ਹਿੰਦੁਸਤਾਨ ਦੇ ਵਿੱਚ ਇੱਕ ਦਿਨ ਚ ਲੋਕ ਢਕਾਰ ਜਾਂਦੇ ਨੇ, ਜਿਹੜੇ ਨੂੰ ਸਰਕਾਰ ਮੰਨਦੀ ਹੈ ਵੀ ਮਤਲਬ ਅਸੀਂ ਪੰਦਰਾਂ ਅਰਬ ਰੁਪਏ ਦਾ ਨਸ਼ਾ ਤਾਂ ਵੇਚਤਾ, ਜੇ ਸੋਲਾਂ ਸਤਾਰਾਂ ਵੀਹ ਅਰਬ ਦਾ ਵਿਕਦਾ, ਚਲੋ ਚਾਰ ਅਰਬ ਦਾ ਤਾਂ ਕਹਿ ਸਕਦੇ ਵੀ ਚੋਰੀ ਦਾ ਹੋਊ, ਪੰਦਰਾਂ ਅਰਬ ਰੁਪਏ ਦਾ ਤਾਂ ਇਹ ਕਹਿੰਦੇ ਨੇ ਵੀ ਅਸੀਂ ਵੇਚਦੇ ਹਾਂ।
ਜੀ ਜੀ ਜੀ
ਫਿਰ ਇਸ ਨੂੰ ਬੰਦ ਕੌਣ ਕਿਹੜਾ ਮਾਈ ਦਾ ਲਾਲ ਕਰ ਦੂ ਜੀ? ਇਹਦੇ ਬਿਨਾਂ ਸਰਕਾਰਾਂ ਨਹੀਂ ਚੱਲਦੀਆਂ।
ਔਰ ਦੇਖੋ ਇੱਕ ਬੜਾ ਵੱਡਾ ਬਿਆਨ ਜਾਂਦੇ ਜਾਂਦੇ ਦੇ ਗਏ ਵਿਧਾਇਕ ਸਾਹਿਬ, ਉਹਨਾਂ ਨੇ ਸ਼ਲਾਘਾ ਕੀਤੀ ਉਹ ਬੰਦਿਆਂ ਦੀ ਜਿਹੜੇ ਖੜੇ ਹੋਏ, ਔਰ ਉਹਨਾਂ ਨੇ ਕਿਹਾ ਕਿ ਮੈਂ ਇਕੱਲਾ ਇੱਕ ਐਨ ਆਰ ਆਈ ਨਹੀਂ, ਮੈਂ ਜੱਟ ਵੀ ਹਾਂ, ਪੰਜਾਬ ਦਾ ਮੁੰਡਾ ਹਾਂ, ਤੇ ਕਹਿੰਦੇ ਵੀ ਜਿਹੜੇ ਵੀ ਯਾਨੀ ਕਿ ਬੰਦੇ ਹੋਣਗੇ ਉਹ ਪਿੰਡਾਂ ਦੇ ਸਰਪੰਚ ਤੇ ਲੰਬੜਦਾਰੀ ਉਹਨਾਂ ਦੀ ਜਾਏਗੀ। ਯਾਨੀ ਕਿ ਸਰਪੰਚ ਤੇ ਲੰਬੜਦਾਰੀ ਕਿਉਂ ਜਾਏਗੀ? ਜਿਹੜੇ ਪਿੰਡ ਦੇ ਯਾਨੀ ਚੌਂਕੀਆਂ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ, ਉਹਨਾਂ ਦਾ ਜ਼ਿਕਰ ਨਹੀਂ ਕੀਤਾ MLA ਸਾਹਿਬ ਨੇ। ਦੇਖੋ
ਦੇਖੋ ਕਾਰਵਾਈ ਹੈ ਤਾਂ ਉਹੀ ਗੱਲ ਜੀ, ਸਰਪੰਚੀ ਜਾਂ ਸਿਪਾਹੀ ਇਹਨਾਂ ਦੇ ਕੀ ਸਾਰੇ ਆ? ਇਹ ਤਾਂ ਵਿਧਾਨ ਸਭਾ ਦਾ ਮਸਲਾ ਹੈਗਾ।
ਜੀ
ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਨ, ਜਿਹੜੀ ਸ਼ਰਾਬ ਹੈ, ਜੇ ਸ਼ਰਾਬ ਇਹਨਾਂ ਨੇ ਬੰਦ ਕਰਨੀ ਹੈ ਤਾਂ ਜਿਹੜੀ ਬੋਤਲ ਮਤਲਬ ਪਲਾਸਟਿਕ ਦੀ ਹੈ ਇਹਨੂੰ ਬੰਦ ਕਰ ਦੇਣ, ਕੱਲੀ ਕੰਚ ਦੀ ਸ਼ਰਾਬ ਚੱਲੇ, ਨੱਬੇ ਪਰਸੈਂਟ ਮਸਲਾ ਹੱਲ ਹੋ ਜਾਊਗਾ।
ਜੀ।
ਕਿਉਂਕਿ ਜਿਹੜੀ ਸਪੂਰੀਅਸ ਸ਼ਰਾਬ ਦਾ ਮਸਲਾ ਹੈਗਾ, ਇਹ ਉਦੋਂ ਬਾਅਦ ਹੀ ਵਧਿਆ ਜਦੋਂ ਬੋਤਲਾਂ ਇਹਨਾਂ ਨੇ ਪਲਾਸਟਿਕ ਦੀਆਂ ਸ਼ੁਰੂ ਕਰਤੀਆਂ।
ਜੀ ਜੀ।
ਜਦੋਂ ਬੋਤਲਾਂ ਕੰਚ ਦੀਆਂ ਹੁੰਦੀਆਂ ਸੀ ਜਾਂ ਨਾਭੇ ਮਸ਼ਹੂਰ ਸੀ ਵੀ ਨਾਭੇ ਦੀ ਇਹ ਬੰਦ ਬੋਤਲੇ ਤੈਨੂੰ ਪੀਣ ਦੇ ਨਸੀਬਾਂ ਵਾਲੇ, ਮਤਲਬ ਉਹ ਪੈਕਿੰਗ ਹੀ ਇਸ ਤਰ੍ਹਾਂ ਦੀ ਆਉਂਦੀ ਸੀ ਕੰਪਨੀ ਦੇ ਡਿਸਟਿਲਰੀਆਂ ਦੇ ਵਿੱਚੋਂ, ਮਤਲਬ ਉਹਦੀ ਸਪੂਰੀਅਸ ਬਣਦਾ ਹੀ ਨਹੀਂ ਸੀਗਾ ਜੁਗਾੜ। ਜੇ ਉਹ ਸਿਸਟਮ ਲਾਗੂ ਹੋ ਜੇ ਤਾਂ ਅੱਜ ਵੀ ਸ਼ਰਾਬ ਨਾਲ ਉਹ ਹੋ ਜਾਊਗਾ, ਕਿਉਂਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਲਗਭਗ ਇੱਕ ਸੌ ਛਿਹੱਤਰ ਬੰਦਿਆਂ ਦੀ ਮੌਤ ਸਪੂਰੀਅਸ ਸ਼ਰਾਬ ਕਰਕੇ ਹੋਈ ਹੈ।
ਸਹੀ ਗੱਲ ਹੈ। ਔਰ ਮੈਂ ਤੁਹਾਨੂੰ ਦੱਸ ਰਿਹਾ, ਇੱਕ ਹੋਰ ਅਪਡੇਟ ਹੈ ਸ਼ਰਾਬ ਤੇ ਮੇਰੇ ਕੋਲ ਕਿ ਕੱਲ ਮਾਛੀਵਾੜਾ ਦੇ ਵਿੱਚ ਲੁਧਿਆਣਾ ਦੀ ਟੀਮ ਨੇ ਰੇਡ ਕੀਤੀ ਹੈ, ਚੌਵੀ ਪੇਟੀਆਂ ਫੜੀਆਂ ਗਈਆਂ। ਡਾਕਟਰ ਸਾਹਿਬ ਧਿਆਨ ਨਾਲ ਸੁਣਨਾ, ਨਜਾਇਜ਼ ਸ਼ਰਾਬ ਦੀਆਂ। ਔਰ ਸਭ ਤੋਂ ਵੱਡੀ ਹੈਰਾਨਗੀ ਪਤਾ ਕੀ ਦਿਖੀ? ਡੱਬਿਆਂ 'ਚ ਕੋਈ ਬੋਤਲ ਹੀ ਨਹੀਂ ਦਿਖੀ, ਸਾਰੇ ਪਊਏ ਭਰੇ ਹੋਏ ਸੀ। ਔਰ ਉਹ ਬਾਹਰਲੇ, ਯਾਨੀ ਬਾਹਰਲਾ ਮਾਰਕਾ ਸੀ, ਹਰਿਆਣਾ ਮਾਰਕਾ। ਔਰ ਉੱਥੇ ਪੁਲਿਸ ਵੀ ਅਜੀਬੋ ਗਰੀਬ ਬਿਆਨ ਦੇ ਰਹੀ ਹੈ ਵੀ ਇਹ ਸ਼ਰਾਬ ਇੱਥੇ ਕਿਵੇਂ ਆ ਗਈ। ਆਬਕਾਰੀ ਵਿਭਾਗ ਵਾਲੇ ਕਹਿ ਰਹੇ, ਕਹਿੰਦੇ ਅਸੀਂ ਇਹਦੀ ਜਾਂਚ ਕਰਾਂਗੇ। ਜਿਹੜਾ ਬੰਦਾ ਫੜਿਆ ਗਿਆ ਉਹ ਕਹਿੰਦਾ ਮੈਂ ਤਾਂ ਹਰਿਆਣਾ ਤੋਂ ਲੈ ਆਇਆ ਜੀ। ਕਹਿੰਦਾ ਤੂੰ ਲੈ ਕਿੱਦਾਂ ਆਇਆ? ਉਹ ਕਹਿੰਦਾ ਮੈਂ ਕੋ ਆ ਗਈ ਬਸ। ਦੱਸੋ, ਹਰਿਆਣਾ ਤੋਂ ਸ਼ਰਾਬ ਆ ਰਹੀ ਹੈ, ਚੌਵੀ ਪੇਟੀਆਂ।
ਉਹ ਜਾਂਚ ਕਰਨ ਜਿਹੜੇ ਉਹ ਪੌਏ ਪੌਏ ਨੇ, ਉਹ ਜਾਂਚ ਕਰਨ ਵਾਲੇ ਨੂੰ ਉਹ ਪੌਏ ਹੀ ਛਡਾ ਦੇਣਗੇ।
ਜੀ।
ਮਤਲਬ ਉਹ ਤਾਂ ਜਾਂਚਾਂ ਜੂੰਚਾਂ ਤਾਂ ਐਸੀਆਂ ਵੈਸੀਆਂ ਹੁੰਦੀਆਂ ਨੇ ਇਹਨਾਂ ਦੀਆਂ। ਗੱਲ ਕਰ ਇਹ ਹੈ ਵੀ ਇਸ ਚੀਜ਼ ਤੋਂ ਜਿਹੜਾ ਦੇਸ਼ ਨੂੰ ਛੁਟਕਾਰਾ ਹੈ ਨਾ, ਉਹ ਕਿਵੇਂ ਪੈ ਸਕਦਾ, ਉਸ ਵਾਲੇ ਪਾਸੇ ਗੱਲ ਕਰਨ ਦਾ ਬੈਨੀਫਿਟ ਹੈਗਾ ਹੈਗਾ।
ਹੂੰ
ਗੱਲ ਕਰ ਜੇ ਕਹੇ ਵੀ ਜਾਂ ਤਾਂ ਸਿਪਾਹੀ ਸਸਪੈਂਡ ਕਰਤਾ ਕੋਈ, ਜਾਂ ਕਹੇ ਵੀ ਸਰਪੰਚ ਦੀ ਸਰਪੰਚੀ ਹਟਾਤੀ ਜਾਂ ਨੰਬਰਦਾਰ ਦੀ ਹਟਾਤੀ, ਐਮਐਲਏ ਮੌਜ ਨਾਲ ਵੇਚੀ ਜਾਂਦੇ ਨੇ। ਤੇ ਮਤਲਬ ਇਹ ਇਹ ਹਾਸੋਹੀਣੀਆਂ ਜਿਹੀਆਂ ਗੱਲਾਂ ਨੇ, ਇਸ ਚੀਜ਼ ਦਾ ਅਸਲ ਦਸ ਬਾਰ ਨਹੀਂ ਚਲੋ ਇਸ ਕਰ
ਯਾਨੀ ਕਿ ਤੁਸੀਂ ਸਪਸ਼ਟ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਯਾਨੀ ਕਿ ਨਸ਼ਾ ਵਿਕ ਰਿਹਾ, ਜੋ ਵੀ ਹੈ, ਚਲੋ ਬਦਨਾਮ ਪੰਜਾਬ ਹੋ ਰਿਹਾ, ਇਹ ਹਾਈ ਲੈਵਲ ਪੱਧਰ ਤੇ ਚਾਹੇ ਅਧਿਕਾਰੀ ਕਹਿ ਲਓ ਚਾਹੇ ਐਮਐਲਏ ਕਹਿ ਲਓ, ਸਭ ਨੂੰ ਪਤਾ ਹੈ, ਫਿਰ ਵੀ ਵਿਕ ਰਿਹਾ, ਸਿਰਫ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਸਿਆਸੀ ਬੰਦਿਆਂ ਵੱਲੋਂ।
ਕਿਉਂਕਿ ਜੀ ਪੰਜਾਬ ਦਾ ਕੋਈ ਬਾਲੀ ਵਾਰਸ ਨਹੀਂ ਹੈਗਾ। ਜੇ ਬਿਹਾਰ ਦੇ ਵਿੱਚ ਸ਼ਰਾਬ ਪਿੱਛੇ ਫੜੀ ਗਈ ਤਾਂ ਮਤਲਬ ਕਹਿੰਦੇ ਜੀ ਪੰਜਾਬ ਤੋਂ ਆਈ ਹੈ।
ਜੀ ਜੀ ਜੀ।
ਗੁਜਰਾਤ ਰਾਜਸਥਾਨ ਦੇ ਵਿੱਚ ਫੜੀ ਗਈ ਚਾਰ ਸੌ ਸੱਠ ਡੱਬੇ ਸ਼ਰਾਬ ਦੇ ਕਈ ਦਿਨ ਹੋ ਗਏ, ਉਹ ਉਹ ਕਹਿੰਦੇ ਜੀ ਪੰਜਾਬ ਦੀ ਸੀ, ਤਰਪਾਲ ਥੱਲੇ ਲੁਕੋਈ ਹੋਈ ਸੀ। ਤੇ ਦੋ ਚਾਰ ਲੱਖ ਬੋਤਲਾਂ ਲਗਭਗ ਹਰਿਆਣੇ 'ਚ ਫੜੀਆਂ ਗਈਆਂ, ਅਕੇ ਜੀ ਇਹ ਪੰਜਾਬ ਦੀਆਂ ਜੀ ਗੁਜਰਾਤ 'ਚ ਜਾਣੀਆਂ ਸੀਗੀਆਂ। ਮਤਲਬ ਕਿਤੋਂ ਕੁਝ ਹੁੰਦਾ ਹੋਵੇ ਨਾ ਪੰਜਾਬ ਦਾ ਪਾ ਦਿੰਦੇ ਨੇ, ਕਿਉਂਕਿ ਪੰਜਾਬ ਦੇ ਜਿਹੜੇ ਸਾਡੀ ਲੀਡਰਸ਼ਿਪ ਹੈ, ਜਿਹੜੀ ਪੁਰਾਣੀ ਸਾਡੀ ਲੀਡਰਸ਼ਿਪ ਸੀ, ਪੁਰਾਣੀਆਂ ਸਰਕਾਰਾਂ ਸੀ, ਇਹ ਪੰਜਾਬ ਦੀਆਂ ਸਕੀਆਂ ਨਹੀਂ ਹੋਈਆਂ। ਪੰਜਾਬ ਦੇ ਨਾਂ ਦੇ ਇਹ ਕੱਲੀਆਂ ਕੁਰਸੀ ਨੂੰ ਚਿੰਬੜੀਆਂ ਰਹੀਆਂ।
ਜੀ।
ਜੇ ਇਹ ਪੰਜਾਬ ਨੂੰ ਚਿੰਬੜੀਆਂ ਰਹਿੰਦੀਆਂ ਤਾਂ ਅੱਜ ਇਹਨਾਂ ਦੀ ਕੁਰਸੀ ਵੀ ਮਤਲਬ ਸਥਾਪਿਤ ਰਹਿੰਦੀ, ਅੱਜ ਕੁਰਸੀਆਂ ਦੇ ਵਿੱਚ ਚੇਂਜ ਨਾ ਹੁੰਦਾ। ਜੇ ਉਹੀ ਪਾਲਿਸੀਆਂ ਤੇ ਕੋਈ ਨਵੀਆਂ ਸਰਕਾਰਾਂ ਚੱਲਣਗੀਆਂ ਤਾਂ ਮਤਲਬ ਪੁਰਾਣੀਆਂ ਸਰਕਾਰਾਂ ਨਾਲ ਜਿਹੜਾ ਹਸ਼ਰ ਹੈ ਉਹ ਸਾਡਾ ਵੀ ਇਸੇ ਤਰ੍ਹਾਂ ਹੋਊਗਾ। ਇਸ ਕਰਕੇ ਅਸੀਂ ਪੰਜਾਬ ਨੂੰ ਮਤਲਬ ਬਦਨਾਮ ਹੋਣ ਤੋਂ ਬਚਾਈਏ। ਨਜਾਇਜ਼ ਪੰਜਾਬ ਨੂੰ ਕੋਈ ਬਦਨਾਮ ਕਰਦਾ ਉਹਦੇ ਤੇ ਮਤਲਬ ਆਪਾਂ ਐਕਸ਼ਨ ਲਈਏ।
ਇਹ ਨਾ ਹੋਵੇ ਵੀ ਪੰਜਾਬ ਨੂੰ ਬਦਨਾਮ ਕੋਈ ਕਰਦਾ ਤਾਂ ਕਰੀ ਜਾਵੇ, ਅਸੀਂ ਕੁਰਸੀ ਤੇ ਬਿਰਾਜਮਾਨ ਚਾਹੀਦੇ ਹਾਂ। ਜਿਹੜੀਆਂ ਇਹ ਪਾਲਿਸੀਆਂ ਨੇ ਇਹ ਦੂਰ ਅੰਦੇਸ਼ੀ, ਦੂਰ ਇਹਦੇ ਸਿੱਟੇ ਨਹੀਂ ਹੁੰਦੇ, ਇਹ ਥੋੜੇ ਚਿਰ ਦੇ ਸਵਾਦ ਹੁੰਦੇ ਨੇ, ਦੁੱਧ ਦੇ ਝੱਗ ਉਬਾਲ ਵਾਲੀ ਗੱਲ ਹੁੰਦੀ ਹੈ, ਉਸ ਤੋਂ ਬਾਅਦ ਫਿਰ ਕੁਝ ਹੋਰ ਬਣ ਜਾਂਦਾ।
ਜੀ। ਕਿਉਂਕਿ ਦੇਖੋ, ਇੱਕ ਪਾਸੇ ਦੇਸ਼ ਤਾਂ ਘਿਰਿਆ ਹੋਇਆ ਪਾਕਿਸਤਾਨ ਨਾਲ, ਉਧਰ ਪੀਐਮ ਮੋਦੀ ਬਿਜ਼ੀ ਨੇ, ਦੂਸਰੇ ਪਾਸੇ ਗੱਲ ਕਰ ਲਈਏ ਭਗਵੰਤ ਮਾਨ ਸਾਹਿਬ ਉਹ ਪਾਣੀ ਦੇ ਮੁੱਦੇ ਤੇ ਯਾਨੀ ਕਿ ਹਰਿਆਣੇ ਦਾ ਠੋਕਵਾ ਜਵਾਬ ਦੇ ਰਹੇ ਨੇ। ਤਾਂ ਜਿਹੜੇ ਹੋਰ ਮੰਤਰੀ ਨੇ ਉਹਨਾਂ ਨੂੰ ਹੁਣ ਅੱਗੇ ਆਉਣਾ ਚਾਹੀਦਾ। ਜਿਹੜੇ ਦੇਖੋ ਇਕੱਲੇ ਭਗਵੰਤ ਮਾਨ ਸਾਹਿਬ ਤਾਂ ਪੂਰੇ ਜਾ ਨਹੀਂ ਸਕਦੇ ਪੰਜਾਬ 'ਚ ਇਕੱਲੀ ਇਕੱਲੀ ਜਗ੍ਹਾ ਤੇ, ਜਿਹੜੇ ਲੋਕਾਂ ਦੇ ਕਰਕੇ ਲੋਕਾਂ ਨੇ ਚੁਣੇ ਸੀ MLA, ਬਾਨਵੇਂ MLA ਦਿੱਤੇ ਸੀ, ਪਰ ਅੱਜ ਲੋਕਾਂ ਆਪਣੇ, ਤੁਸੀਂ ਵਿੱਚੋਂ ਮੈਂ ਵਿੱਚ ਹਾਂ, ਆਪਣੇ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਪਰ ਮਹਿੰਗਾਈ ਤੇ ਕੋਈ ਨਹੀਂ ਬੋਲਦਾ, ਗੈਸ ਤੇ ਕੋਈ ਨਹੀਂ ਬੋਲਦਾ, ਇਹ ਮੁੱਦੇ ਦੀ ਗੱਲ ਛੇੜੀ ਜਾਂਦੀ ਮੰਤਰੀਆਂ ਵੱਲੋਂ।
ਉਹ ਇਹਨਾਂ ਚੀਜ਼ਾਂ ਨੂੰ ਪਿੱਛੇ ਪਾਉਣ ਵਾਸਤੇ ਤਾਂ ਜਿਹੜੇ ਇਹ ਸਿਸਟਮ ਨੇ, ਫਰਜ਼ੀ ਸਿਸਟਮ ਨੇ, ਇਹ ਚਾਲੂ ਕੀਤੇ ਹੋਏ ਨੇ। ਜੇ ਮੁੱਦੇ ਮਸਲੇ ਹੱਲ ਹੁੰਦੇ ਹੋਣ ਤਾਂ ਮਤਲਬ ਲੋਕਾਂ ਦਾ ਧਿਆਨ ਕਨਵਰਟ ਕਰਨ ਦੀ ਲੋੜ ਨਹੀਂ ਹੁੰਦੀ। ਜਿਹੜੇ ਸਿਆਣੇ ਲੀਡਰ ਨੇ ਜਾਂ ਸਿਆਣੇ ਸਮਝਦਾਰ ਲੋਕ ਨੇ, ਉਹਨਾਂ ਨੂੰ ਹੁਣ ਕਿਉਂਕਿ ਇੱਕ ਮਨੁੱਖੀ ਅਧਿਕਾਰ ਕਮਿਸ਼ਨ ਜਿਹੜਾ ਉਹ ਵੀ ਇੱਕ ਹੋਂਦ ਦੇ ਵਿੱਚ ਆ ਗਿਆ, ਜਿਹਦੇ ਜਸਟਿਸ ਮਾਨਯੋਗ ਰਿਟਾਇਰਡ ਰਣਜੀਤ ਸਿੰਘ ਚੇਅਰਮੈਨ ਹੋਣਗੇ, ਡਾਕਟਰ ਪਿਆਰੇ ਲਾਲ ਹੋਰੀ ਨੇ, ਮਾਲਵਿੰਦਰ ਮਾਲੀ ਹੋਰੀ ਨੇ। ਮਤਲਬ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੇ ਪੁਲਿਸ ਦੇ ਪੁਰਾਣੇ ਪਰਚੇ ਨੇ ਉਹਨਾਂ ਦੇ ਵਿੱਚ ਨਜਾਇਜ਼ ਤੇ ਜਿਹੜੇ ਹੁਣ ਪੈ ਰਹੇ ਨੇ ਜਾਂ ਪੁਲਿਸ ਮੁਕਾਬਲੇ, ਇਹਨਾਂ ਵਾਸਤੇ ਸਾਰਾ ਕੁਝ ਹੋ ਰਿਹਾ। ਮਤਲਬ ਇਹਨਾਂ ਚੀਜ਼ਾਂ ਤੇ ਗੌਰ ਫਰਮਾਉਣ ਦੀ ਲੋੜ ਹੈ। ਆਪਾਂ ਮਤਲਬ ਹੋਰ ਰਸਤੇ ਤੁਰ ਗਏ, ਥੋੜਾ ਜਿਹਾ ਸਾਨੂੰ ਆਪਾਂ ਨੂੰ ਰਸਤਾ ਜਿਹੜਾ ਉਹ ਕਨਵਰਟ ਕਰਨ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਕੋਲੇ ਜਿਹੜਾ ਸਰਕਾਰੀ ਖਜ਼ਾਨਾ ਹੈ ਉਹ ਵੀ ਇੱਕ ਲਿਮਟ ਮਾਤਰਾ 'ਚ ਹੈ।
ਸਹੀ ਗੱਲ ਹੈ, ਕਿਉਂਕਿ ਪੰਜਾਬ ਦਾ ਖਜ਼ਾਨਾ ਪਹਿਲੇ ਹੀ ਪੰਜਾਬ ਹੋ ਜਾ ਕਰ ਰਹੀ ਹੈ। ਹਾਲਾਂਕਿ ਸਿਆਸੀ ਲੋਕ ਡਰਾਮਾ ਕਰਦੇ ਨੇ, ਹਾਲਾਂਕਿ ਭਗਵੰਤ ਮਾਨ ਜਿੰਨਾ ਵੀ ਹੋ ਸਕਦਾ ਉਹ ਕਰ ਰਹੇ ਨੇ, ਅਸੀਂ ਇਹ ਨਹੀਂ ਕਹਿੰਦੇ, ਪਰ ਉਹ ਕਿੱਥੋਂ ਆਪਣੀ ਜੇਬ ਚੋਂ ਲਾਉਣ ਤੋਂ ਰਹੇ ਇੰਨੇ ਪੈਸਾ। ਹਾਂ, ਕੋਈ ਮੰਨਦੇ ਹਾਂ ਸਿੱਖਿਆ ਕ੍ਰਾਂਤੀ ਦੇ ਵਿੱਚ ਪੈਸਾ ਖਰਚ ਹੋ ਰਿਹਾ, ਨੌਕਰੀਆਂ ਦਿੱਤੀਆਂ ਗਈਆਂ ਨੇ, ਪਰ ਕਈ ਨੌਜਵਾਨ ਅਜੇ ਵੀ ਉਹਨਾਂ ਤੋਂ ਨਾਰਾਜ਼ ਨੇ ਕਿ ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਕਈ ਡਾਕਟਰ ਅਜਿਹੇ ਨੇ ਜਿਹੜੇ ਕਹਿੰਦੇ ਅਸੀਂ ਕਈ ਸਾਲਾਂ ਤੋਂ ਐਂ ਬੈਠੇ ਹਾਂ, ਤੁਸੀਂ ਸਾਨੂੰ ਵਾਅਦਾ ਕੀਤਾ ਸੱਤਾ ਆਏ ਪਹਿਲਾਂ, ਤੁਹਾਡੇ ਚਾਰ ਸਾਲ ਹੋ ਗਏ, ਸਾਨੂੰ ਅਜੇ ਤੱਕ ਨੌਕਰੀ ਨਹੀਂ ਮਿਲੀ। ਇੱਧਰ ਵੀ ਥੋੜ੍ਹਾ ਜਿਹਾ ਧਿਆਨ ਡਾਕਟਰ ਸਾਹਿਬ ਦੇਣ ਦੀ ਲੋੜ ਹੈ।
ਇੱਧਰ ਫਿਰ ਉਹੀ ਤਾਂ ਗੱਲ ਹੈ ਜੀ, ਇੱਧਰ ਮਤਲਬ ਪੈਸਾ ਨੌਕਰੀਆਂ ਫੇਰ ਹੀ ਹੈ ਜੇ ਉਹਨਾਂ ਨੂੰ ਤਨਖਾਹਾਂ ਮਿਲਣਗੀਆਂ, ਫੇਰ ਹੀ ਨੌਕਰੀਆਂ ਦੇਣ ਦਾ ਫਾਇਦਾ ਹੈ। ਜਦੋਂ ਤਨਖਾਹਾਂ ਵਾਸਤੇ ਪੈਸੇ ਦੇ ਜਿਹੜਾ ਮਾਲੀ ਹੈ ਉਹ ਉਪਲਬਧ ਕੀਤਾ ਜਾਵੇ ਕਿਸੇ ਤਰੀਕੇ ਨਾਲ, ਤਾਂ ਕਿ ਲੋਕਾਂ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਦੀ ਬੇਚੈਨੀ ਫੈਲੀ ਹੋਈ ਹੈ ਉਹ ਕੰਟਰੋਲ 'ਚ ਹੋ ਜੇ। ਮਤਲਬ ਜਿਹੜੇ ਲੋਕਾਂ ਦਾ ਧਿਆਨ ਬਦਲਣ ਨਾਲ ਇੱਕ ਅੱਧੇ ਵਾਰੀ ਥੋੜਾ ਬਹੁਤਾ ਚਿਰ ਤਾਂ ਲੋਕਾਂ ਦਾ ਧਿਆਨ ਆਪਾਂ ਬਦਲ ਸਕਦੇ ਹਾਂ। ਲੋਕਾਂ ਦੇ ਮਸਲੇ ਇਹ ਫੇਰ ਉਹੀ ਮੂਹਰੇ ਉੱਠ ਖੜਨਗੇ ਜਿਹੜੇ ਮਤਲਬ ਅਨਪੜ੍ਹਤਾ, ਬੇਰੁਜ਼ਗਾਰੀ ਹਨਾ, ਇਹ ਹੈ, ਇਹ ਜ਼ਿਆਦੇ ਮਤਲਬ ਮਹਿੰਗਾਈ ਮਹਿੰਗਾਈ ਨੇ ਪੰਦਰਾਂ ਦਿਨਾਂ ਦੇ ਵਿੱਚ ਚਿੱਬ ਕੱਢਤੇ।
ਜੀ
ਕੱਲ ਮੈਂ ਗੁੜ ਲਿਆ ਸੀ ਚਾਹ ਵਾਸਤੇ, ਸੱਠ ਰੁਪਏ ਕਿਲੋ ਦਿੱਤਾ ਜਿਹੜਾ ਚਾਲੀ ਰੁਪਏ ਸੀ।
ਜੀ ਜੀ।
ਮਤਲਬ ਅਸੀਂ ਜੰਗ ਤੋਂ ਜਾਂ ਅਸੀਂ ਹੋਰ ਯੁੱਧਾਂ ਤੋਂ ਮਤਲਬ ਇਹਨਾਂ ਚੀਜ਼ਾਂ ਤੋਂ ਪਿੱਛੇ ਹਟੀਏ। ਇਸ ਕਰਕੇ ਜਿਹੜਾ ਲੋਕਾਂ ਦਾ ਮੇਨ ਮੁੱਦਾ ਮਹਿੰਗਾਈ ਹੈ, ਉਹ ਅੱਜ ਲੋਕਾਂ ਨੂੰ ਮਤਲਬ ਚੱਕੀ ਮਹਿੰਗਾਈ ਦੀ ਚੱਕੀ ਦੇ ਵਿੱਚ ਲੋਕ ਪੀਸੇ ਜਾ ਰਹੇ ਨੇ, ਇੱਧਰ ਧਿਆਨ ਦੇਣ ਦੀ ਲੋੜ ਹੈ।
ਕਿਉਂਕਿ ਅੱਜ ਦੇਖੋ ਗਰਮੀ ਦਾ ਮੌਸਮ ਹੈ, ਅਜੇ ਗਰਮੀ ਦੀ ਸ਼ੁਰੂਆਤ ਹੋਈ ਹੈ ਤੇ ਅਗਲੇ ਦੋ ਮਹੀਨੇ ਯਾਨੀ ਪੂਰਾ ਕਹਿਰ ਦਿਖਾ ਰਿਹਾ ਮੌਸਮ ਵਿਭਾਗ, ਤੇ ਮੀਂਹ ਵੀ ਘੱਟ ਦਿਖਾ ਰਿਹਾ, ਤੇ ਇਹ ਸਲਾਹ ਦਿੱਤੀ ਜਾ ਰਹੀ ਹੈ ਜਿਹੜੇ ਕਿ ਸਾਡੇ ਉੱਪਰੋਂ ਬੈਠੇ ਨੇ ਡਾਕਟਰਾਂ ਦੇ ਵੱਲੋਂ ਵੱਡੇ ਵੱਡੇ ਲੋਕ ਵੀ ਤੁਸੀਂ ਘਰ ਨਿੰਬੂ ਪਾਣੀ ਪੀਓ, ਠੀਕ ਹੈ, ਤੁਸੀਂ ਜੂਸ ਪੀਓ, ਪਰ ਲੋਕਾਂ ਕੋਲ ਤਾਂ ਪੈਸੇ ਕਿੱਥੇ ਆ ਨਿੰਬੂ ਪਾਣੀ ਜੂਸ ਪੀਣ ਵਾਸਤੇ?
ਦੋ ਹੁਣ ਦੋ ਆਪਣੇ ਆਪ। ਚਾਲੀ।
ਲੋਕ ਤਾਂ ਖਰਚਾ ਹੀ ਮਸਾਂ ਚਲਾ ਰਹੇ ਘਰ ਦਾ।
ਨਹੀਂ, ਗੱਲ ਤਾਂ ਉਹੀ ਹੈ ਨਾ ਜੀ, ਫਿਰ ਹਰ ਇੱਕ ਚੀਜ਼ ਦੇ ਵਿੱਚ ਇੱਥੇ ਮਹਿੰਗਾਈ ਨੇ ਮਤਲਬ ਲੋਕਾਂ ਦੇ ਚਿੱਬ ਕੱਢ ਰੱਖੇ ਨੇ। ਇੱਧਰ ਧਿਆਨ ਦੇਣ ਦੀ ਲੋੜ ਹੈ ਜਿਹੜੇ ਜੰਗ ਯੁੱਧ ਨੇ, ਮਤਲਬ ਕਿਉਂਕਿ ਜੇ ਹੁਣ ਆਪਾਂ ਨਸ਼ੇ ਦੇ ਫੇਰ ਉਹ ਗੱਲ ਆ ਗਈ, ਨਸ਼ੇ ਦਾ ਯੁੱਧ ਲਾਈਏ, ਇਹ ਤਾਂ ਅਠਾਰਾਂ ਸੌ ਉਨਤਾਲੀ ਦੇ ਵਿੱਚ ਲਗਾਤਾਰ ਲਗਾਤਾਰ ਯੁੱਧ ਚੱਲਿਆ ਉੱਨੀ ਸੌ ਬਿਆਲੀ ਤੱਕ, ਜਿਹਦੇ ਚ ਪੱਚੀ ਹਜ਼ਾਰ ਫੌਜੀ ਮਾਰਿਆ ਗਿਆ ਸੀ ਚਾਈਨਾ ਦਾ ਇਸ ਯੁੱਧ ਦੇ ਵਿੱਚ।
ਜੀ ਜੀ
ਇਹ ਤਾਂ ਮਸਲੇ ਫੇਰ ਹੱਲ ਨਹੀਂ ਹੋਏ, ਮਤਲਬ ਇਕੱਲੇ ਯੁੱਧ ਕਹਿਣ ਨਾਲ ਜਾਂ ਪਰਚੇ ਦੇਣ ਨਾਲ ਜਾਂ ਮਤਲਬ ਰਿਕਵਰੀਆਂ ਬਦਲਣ ਨਾਲ ਇਹ ਨਹੀਂ, ਇਹਦਾ ਆਪਾਂ ਨੂੰ ਤਾਂ ਕਾਨੂੰਨ ਬਦਲਣੇ ਪੈਣਗੇ।
ਜੀ ਜੀ
ਜਿੰਨਾ ਚਿਰ ਇਹਨਾਂ 'ਚ ਚੇਂਜ ਨਹੀਂ ਹੁੰਦੀ, ਇਹ ਸਹੀ ਨਹੀਂ ਹੁੰਦੇ, ਓਨਾ ਚਿਰ ਆਪਾਂ ਮਤਲਬ ਯੁੱਧ ਕੋਈ ਯੁੱਧ ਦਾ ਵਧੀਆ ਰਿਜ਼ਲਟ ਨਹੀਂ ਮਿਲਣਾ। ਇਹ ਤੁਹਾਡੇ ਸਾਹਮਣੇ ਹੋਊ ਗੱਲ ਵੀ ਮਤਲਬ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਪਾਲਿਸੀ ਹੈ ਜਿਹੜੀ, ਇਹ ਬਦਲਣੀਆਂ ਚਾਹੀਦੀਆਂ ਨੇ। ਲੋਕਾਂ ਨੂੰ ਸੁੱਖ ਸਹੂਲਤਾਂ ਦੇਣ ਵਾਲੇ ਪਾਸੇ ਧਿਆਨ ਕੀਤਾ ਜਾਵੇ, ਲੋਕਾਂ ਦੇ ਕੁੱਟਮਾਰ ਡੰਡਾ ਜਿਹੜਾ ਇਹ ਨਾ ਭਰਾਇਆ ਜਾਵੇ, ਇਹਨਾਂ ਚੀਜ਼ਾਂ ਤੋਂ ਮੁਕਤੀ।
ਡਾਕਟਰ ਸਾਹਿਬ, ਇੱਕ ਸਵਾਲ ਉੱਠਦਾ, ਹਰਪਾਲ ਚੀਮਾ ਦਾ ਪਿਛਲੇ ਹਫਤੇ ਬਿਆਨ ਆਇਆ ਸੀ ਵੀ ਅਸੀਂ ਇੰਨੇ, ਯਾਨੀ ਕਿ ਤੁਹਾਨੂੰ ਫਿਗਰ ਪਤਾ ਹੋਣੀ, ਤੁਸੀਂ ਬਹੁਤ ਧਿਆਨ ਦਿਓ ਵੀ ਇੰਨੇ ਸ਼ਰਾਬ ਵੇਚਣੀ ਇੰਨੇ ਮੁੱਲ ਦੀ, ਤੇ ਪੰਜਾਬ ਸਰਕਾਰ ਨੂੰ ਯਾਨੀ ਕਿ ਆਮਦਨ ਦਾ ਜਰੀਆ ਸ਼ਰਾਬ ਦਾ ਕੰਮ ਹੈ, ਤੇ ਜਿਹੜਾ ਫਾਇਦਾ ਹੁੰਦਾ ਉਹੀ ਜਿਹੜਾ ਪੈਸਾ ਹੈ ਉਹ ਮਿਡਲ ਫੈਮਲੀਆਂ, ਜਿਵੇਂ ਗਰੀਬ ਕੋਈ ਲੋਕ ਹੈ ਜਿਹੜੇ ਬੇਰੁਜ਼ਗਾਰ ਹੈ, ਉਹਨਾਂ ਨੂੰ ਕੋਈ ਨਾ ਕੋਈ ਦੇਣਾ ਚਾਹੀਦਾ, ਸਰਕਾਰ ਨੂੰ ਇਸ ਪਾਸੇ ਆਉਣਾ ਚਾਹੀਦਾ।
ਦੇਖੋ ਜੀ, ਜਿਹੜਾ ਇਹ ਹੈ ਨਾ, ਕੋਈ ਚੀਜ਼ ਦੇਣ ਦੀ, ਕੋਈ ਚੀਜ਼ ਦੇਣ ਵਾਲੀ ਪਾਲਿਸੀ ਨਹੀਂ ਚਾਹੀਦੀ।
ਜੀ
ਇਹ ਪਾਲਿਸੀ ਤਾਂ ਰੁਜ਼ਗਾਰ ਦੇਣ ਵਾਲੀ ਚਾਹੀਦੀ ਹੈ, ਤਾਂ ਕਿ ਬੰਦਾ ਮਤਲਬ ਫ੍ਰੀ ਨਾਲੋਂ ਫ੍ਰੀ ਦੀ ਹੁਣ ਮਾਹਾਂ ਦੀ ਦਾਲ ਕਨੀ ਅਗਲਾ ਝਾਕੀ ਜਾਂਦਾ, ਜੇ ਉਹਨੂੰ ਰੁਜ਼ਗਾਰ ਮਿਲ ਜੇ, ਤਨਖਾਹ ਮਿਲੇ, ਮਾਹਾਂ ਦੀ ਥਾਂ ਤਾਂ ਉਹ ਮੂੰਗੀ ਜਾਂ ਛੋਲੇ ਆਪ ਹੀ ਖਰੀਦ ਲੂਗਾ।
ਜੀ ਜੀ ਜੀ
ਕਹਿਣ ਦਾ ਭਾਵ ਇਹ ਹੈ ਵੀ ਰੁਜ਼ਗਾਰ ਵੱਧ ਜੇ, ਫ੍ਰੀ ਵਾਲੀਆਂ ਸਕੀਮਾਂ ਨੇ ਜਿਹੜੀਆਂ ਇਹ ਬੰਦ ਹੋਣੀਆਂ ਚਾਹੀਦੀਆਂ ਨੇ। ਇਹਦੇ ਨਾਲ ਮਤਲਬ ਮੰਗਤਾਪਣ ਦੀ ਜਿਹੜੀ ਪਾਲਿਸੀ ਹੈ ਉਹ ਚੱਲਦੀ ਹੈ, ਮਤਲਬ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਅੱਜ ਦੇ ਤਾਂ ਮੂੰਗੀ ਦੀ ਦਾਲ ਅੱਜ ਦੇਤੀ, ਇਹ ਤਾਂ ਕੱਲ ਨੂੰ ਫੇਰ ਚਾਹੀਦੀ ਹੈ ਜੀ।
ਜੀ
ਮਤਲਬ ਇਹ ਚੀਜ਼ਾਂ ਇਹ ਦੇਣ ਨਾਲ ਮਸਲੇ ਹੱਲ ਨਹੀਂ ਹੁੰਦੇ ਹਨ। ਮਸਲੇ ਹੱਲ ਤਾਂ ਜਿਹੜੇ ਸਿੱਖਿਆ ਦੇ ਹਿਸਾਬ ਨਾਲ, ਰੁਜ਼ਗਾਰ ਦੇ ਹਿਸਾਬ ਨਾਲ ਫੇਰ ਮਸਲੇ ਹੱਲ ਹੋਣ, ਉਹ ਸਥਾਈ ਹੋਣਗੇ। ਜਿਹੜਾ ਆਰਜੀ ਹੈ ਸੌਦਾ ਦੇਣਾ, ਇਹ ਤਾਂ ਇੱਕ ਵਾਰੀ ਪਤੀਲੇ 'ਚ ਦਾਲ ਟਿਕ ਗਈ, ਕੱਲ ਨੂੰ ਪਤੀਲਾ ਫੇਰ ਖਾਲੀ ਹੈ। ਮਤਲਬ ਇਹ ਇਹਨਾਂ ਲੋਕਾਂ ਨੇ ਨਾ ਆਪਣੀਆਂ ਚੌਧਰਾਂ ਚਮਕਾਉਣ ਦੇ ਮਾਰੇ ਇਹ ਪਾਲਿਸੀਆਂ ਚਲਾਈਆਂ ਹੋਈਆਂ ਨੇ, ਜਿਹੜੀਆਂ ਲੋਕਾਂ ਨੂੰ ਦੇ ਵਾਸਤੇ ਮਾਰੂ ਭਾਵ।
ਡਾਕਟਰ ਸਾਹਿਬ, ਤੁਹਾਡੇ ਤੁਹਾਡੇ ਜਵਾਬ ਤੋਂ ਮੈਨੂੰ ਇੱਕ ਸਵਾਲ ਬਣ ਗਿਆ ਕਿ ਤੁਸੀਂ ਰੋਜ਼ਗਾਰ ਦੀ ਗੱਲ ਕੀਤੀ, ਬੜੀ ਸਹੀ ਗੱਲ ਕੀਤੀ ਰੋਜ਼ਗਾਰ ਦੀ।
ਇੱਕ ਸੌ ਪਚਾਸੀ।
ਅੱਜ ਰੋਜ਼ਗਾਰ ਨਹੀਂ ਮਿਲ ਰਿਹਾ ਤੇ ਇਸੇ ਕਰਕੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਦਾ ਧਿਆਨ ਘੱਟ ਹੈ ਪੜ੍ਹਾਈ 'ਚ, ਤੇ ਜਿਹੜੇ ਨਾ ਬਾਰ੍ਹਵੀਂ ਦਸਵੀਂ ਰਿਜ਼ਲਟ ਆਏ ਨੇ, ਮੈਂ ਤੁਹਾਨੂੰ ਸਪਸ਼ਟ ਦੱਸ ਦਿੰਦਾ ਕਿ ਪਝੱਤਰ ਪਰਸੈਂਟ ਕੁੜੀਆਂ ਅੱਗੇ ਰਹੀਆਂ, ਚਾਹੇ ਉਹ C B S E board ਹੋਵੇ ਚਾਹੇ ਉਹ ਪੰਜਾਬ ਬੋਰਡ ਹੋਵੇ, ਬਾਰ੍ਹਵੀਂ ਦਸਵੀਂ ਚੋਂ ਕੁੜੀਆਂ ਨੇ ਮੱਲਾਂ ਮਾਰੀਆਂ ਨੇ, ਕੁੜੀਆਂ ਟੌਪ ਤੇ ਆਈਆਂ। ਦੇਖੋ ਕੋਈ ਮੁੰਡਾ ਨਹੀਂ ਆਇਆ ਟੌਪ ਤੇ।
ਦੇਖੋ ਜੀ, ਫਿਰ ਉਹ ਤਾਂ ਚਾਹੇ ਕੁੜੀ ਹੈ ਚਾਹੇ ਮੁੰਡਾ, ਜਿਹੜਾ ਧਿਆਨ ਪੜ੍ਹਾਈ ਵੱਲ ਦੇਊਗਾ ਉਹੀ ਆਊਗਾ। ਉਹ ਮੁੰਡੇ ਤਾਂ ਥੋੜਾ ਜਿਹਾ ਹੋਰ ਪਾਸੇ ਧਿਆਨ ਮਤਲਬ ਸਰਕਾਰਾਂ ਕਰੀ ਜਾਂਦੀਆਂ ਨੇ, ਇਸ ਕਰਕੇ ਮੁੰਡੇ ਨੇ ਜਿਹੜੇ ਮੁੰਡਿਆਂ ਨੂੰ ਤਾਂ ਸੋਸ਼ਲ ਵਰਕਰ ਬਣਾ ਕੇ ਜਾਂ ਮਤਲਬ ਇੱਧਰ ਯੁੱਧਾਂ ਵਾਲੇ ਪਾਸੇ ਜਾਂ ਜਦੋਂ ਕਿਸੇ ਲੀਡਰ ਨੇ ਆਉਣਾ ਹੁੰਦਾ ਉੱਥੇ ਕੁਰਸੀਆਂ ਤੇ ਵਿਰਾਜਮਾਨ ਕਰ ਦਿੰਦੇ ਨੇ।
ਜੀ ਜੀ
ਇਹਨਾਂ ਚੀਜ਼ਾਂ ਦੇ ਕਰਕੇ ਜਿਹੜੇ ਮੁੰਡੇ ਨੇ ਉਹ ਪੜ੍ਹਾਈ 'ਚ ਪਿੱਛੇ ਰਹਿ ਗਏ। ਕੁੜੀਆਂ ਥੋੜਾ ਜਿਹਾ ਇੰਟੈਲੀਜੈਂਟ ਹੁੰਦੀਆਂ ਨੇ, ਉਹ ਘਰੇ ਜਾ ਕੇ ਜਿਹੜਾ ਉਹ ਲੇਟ ਹੋ ਜਾਂਦਾ ਉਹ ਕੰਮ ਕਰ ਲੈਂਦੇ, ਇਸ ਕਰਕੇ ਉਹ ਪਹਿਲਾਂ ਆ ਗਈਆਂ। ਮਤਲਬ ਸਰਕਾਰ ਨੂੰ ਜਿਹੜੇ ਬੱਚੇ ਨੇ ਇਹਨਾਂ ਨੂੰ ਮਤਲਬ ਆਪਦੀਆਂ ਕੁਰਸੀਆਂ ਤੇ ਸਟੇਜਾਂ ਦੇ ਉੱਤੇ ਜਦੋਂ ਆਪ ਲੈਕਚਰ ਕਰਦੇ ਨੇ, ਕੁਰਸੀਆਂ ਤੇ ਪਬਲਿਕ ਵਾਂਗੂ ਵਿਰਾਜਮਾਨ ਕਰਨ ਦੀ ਜਿਹੜੀ ਪਾਲਿਸੀ ਚੱਲੀ ਹੋਈ ਹੈ ਪਿਛਲੀਆਂ ਸਰਕਾਰਾਂ ਵੇਲੇ ਦੀ, ਇਹਨਾਂ ਨੂੰ ਬਦਲਣ ਦੀ ਲੋੜ ਹੈ। ਸਟੂਡੈਂਟ ਦਾ ਕੰਮ ਪੜ੍ਹਾਈ ਕਰਨਾ ਹੈ, ਨਾ ਕਿ ਮਤਲਬ ਕਿਸੇ ਲੀਡਰ ਦੀ ਇਕੱਠ ਦੇ ਵਿੱਚ ਯੋਗਦਾਨ ਪਾਉਣਾ ਹੈ।
ਡਾਕਟਰ ਸਾਹਿਬ, ਜਿਹੜੀ ਇਹਨਾਂ ਦੀ ਸਿਕਿਉਰਿਟੀ ਹੈ, ਪੰਜਾਬ ਸਰਕਾਰ ਨੂੰ ਮੈਂ ਅਪੀਲ ਕਰਦਾ ਚੈਨਲ ਵੱਲੋਂ ਕਿ ਜਿੰਨੇ ਵੀ ਮੰਤਰੀ ਹੈ, ਬਾਨਵੇਂ MLA ਨੇ, ਤੇ ਇਹਨਾਂ ਦੀਆਂ ਸਿਕਿਉਰਟੀਆਂ ਘਟਾਉਣੀ ਚਾਹੀਦੀਆਂ ਇਹਨੂੰ ਆਪਣੀਆਂ। ਉਹੀ ਦੇਖੋ ਕਿੰਨਾ ਖਰਚਾ ਪੰਜਾਬ ਦਾ ਬਚੇਗਾ। ਪੰਜਾਬ ਦਾ ਯਾਨੀ ਕਿ ਜਿਹੜੇ ਕਹਿ ਰਹੇ ਖਜ਼ਾਨਾ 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 ਖਾਲੀ ਹੈ, ਉਹ ਖਜ਼ਾਨਾ ਕਿੱਥੇ ਦੇ ਭਰੇਗਾ? ਕਿਉਂਕਿ ਜ਼ਿਆਦਾਤਰ ਤਾਂ ਖਜ਼ਾਨਾ ਇੱਥੇ ਹੀ ਖਾਲੀ ਹੋ ਜਾਂਦਾ, ਚਾਹੇ ਅਕਾਲੀ ਸਰਕਾਰ ਸੀ, ਚਾਹੇ ਕਾਂਗਰਸ, ਚਾਹੇ ਆਪ ਪਾਰਟੀ ਹੈ। ਸਿਕਿਉਰਿਟੀ ਉੱਦਾਂ ਹੀ ਹੈ, ਉਵੇਂ ਗੱਡੀਆਂ ਜਾਂਦੀਆਂ, ਜਿੱਥੇ ਕਿ ਤਿੰਨ ਗੱਡੀਆਂ ਲੋੜ ਉੱਥੇ ਦਸ ਦਸ ਬਾਰਾਂ ਬਾਰਾਂ ਗੱਡੀ ਜਾਂਦੀਆਂ, ਲੋਕ ਲੋਕ ਸਵਾਲ ਹੀ ਨਹੀਂ ਕਰਦੇ।
ਦੇਖੋ ਜੀ, ਇਹ ਤਾਂ ਹੁਣ ਬਾਅਦ ਚ ਥੋੜਾ ਜਿਹਾ ਟ੍ਰੈਂਡ ਚੱਲ ਗਿਆ। ਸਾਡੇ ਕਾਮਰੇਡ ਹੁੰਦਾ ਸੀਗਾ ਬੂਟਾ ਸਿੰਘ MLA, ਮਤਲਬ ਸਾਈਕਲ ਹੁੰਦਾ, ਸਾਈਕਲ ਦੇ ਉੱਤੇ ਉਹ ਹੁੰਦਾ ਇੱਕ ਝੋਲੇ ਦੇ ਵਿੱਚ ਪੰਪ ਹੁੰਦਾ, ਜਿੱਥੇ ਹਵਾ ਘਟ ਗਈ ਹੁੰਦੀ ਬਾਜ਼ਾਰ 'ਚ ਉੱਥੇ ਹੀ ਹਵਾ ਪਾਉਣ ਲੱਗ ਜਾਂਦਾ ਹੁੰਦਾ ਸੀ।
ਜੀ
ਕਿਸੇ ਨੇ ਉਹ ਮਾਰਿਆ ਨਹੀਂ, ਮਤਲਬ ਕਿਸੇ ਕਿਤੇ ਉਹਨੂੰ ਚੌਧਰਗਿਰੀ ਜਾਂ ਗਨਮੈਨ ਰੱਖਣ ਦੀ ਲੋੜ ਨਹੀਂ ਸੀਗੀ। ਮਤਲਬ ਨਾਲੇ ਉਹ ਤਾਂ ਪਹਿਲਾਂ ਤੋਂ ਹਿੱਟ ਲਿਸਟਾਂ 'ਚ ਰਹੇ ਨੇਗੇ। ਗੱਲ ਕਰ ਜਿਹੜਾ ਹੁਣ ਇਹ ਟ੍ਰੈਂਡ ਬਣ ਗਿਆ, ਮਤਲਬ ਕਈ ਵਾਰੀ ਤਾਂ ਕਈ ਲੋਕ ਤਾਂ ਸਿਕਿਉਰਿਟੀ ਲੈਣ ਦੇ ਬਾਰੇ ਆਪਦੇ ਉੱਤੇ ਝੂਠੇ ਫਾਇਰਿੰਗ ਤੱਕ ਕਰਾ ਲੈਂਦੇ ਨੇ ਜਾਂ ਕੋਈ ਹੋਰ ਡਰਾਮਾ ਰਚ ਦਿੰਦੇ ਨੇ।
ਜੀ ਜੀ
ਮਤਲਬ ਜਿਹੜਾ ਇਹ ਟ੍ਰੈਂਡ ਹੋ ਗਿਆ ਨਾ, ਸਿਕਿਉਰਿਟੀ ਦਾ ਟ੍ਰੈਂਡ ਹੋ ਗਿਆ, ਇਹ ਗਲਤ ਹੋ ਗਿਆ। ਇਹਨਾਂ ਨੂੰ ਸਿਕਿਉਰਿਟੀ ਤਾਂ ਬਸ ਉੱਥੇ ਦਫ਼ਤਰਾਂ ਦੇ ਵਿੱਚ ਚਾਹੀਦੀ ਹੁੰਦੀ ਹੈ, ਮਤਲਬ ਊਂ ਤਾਂ ਇਹ ਆਪਦਾ ਆਉਣ ਜਾਂ ਜਾਣ। ਗੱਲ ਕਰ ਇਹ ਮਤਲਬ ਜਿਹੜੇ ਸਰਕਾਰਾਂ ਸਾਰੀਆਂ ਪਾਰਟੀਆਂ ਨਹੀਂ ਚਾਹੁੰਦੀਆਂ ਵੀ ਸਾਨੂੰ ਸਾਡੇ ਸਿਕਿਉਰਿਟੀ ਗਾਰਡ ਵਾਪਸ ਲਏ ਜਾਣ, ਕਿਉਂਕਿ ਦੋ ਚੀਜ਼ਾਂ ਦੇ ਉੱਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਜਾਂ ਰਾਜ ਕਰਦੀ ਪਾਰਟੀ ਹੈ ਇਕੱਠੇ, ਇੱਕ ਤਾਂ ਜਦੋਂ ਇਹਨਾਂ ਨੇ ਪੈਨਸ਼ਨ ਜਾਂ ਤਨਖਾਹ ਵਧਾਉਣੀ ਹੁੰਦੀ ਹੈ ਉਦੋਂ ਇਹ ਸਾਰੇ ਇਕੱਠੇ ਹੁੰਦੇ ਨੇ, ਜਦੋਂ ਇਹਨਾਂ ਨੇ ਸਿਕਿਉਰਿਟੀ ਲੈਣੀ ਹੁੰਦੀ ਆ ਉਦੋਂ ਇਕੱਠੇ ਹੁੰਦੇ ਨੇ, ਤੇ ਜਦੋਂ ਗੱਡੀਆਂ ਦਾ ਤੇਲ ਲੈਣ ਦਾ ਖਰਚਾ ਵਧਾਉਣ ਵਾਸਤੇ ਪੈਸੇ ਪਾਉਣੇ ਹੁੰਦੇ ਨੇ ਉਦੋਂ ਸਾਰੇ ਇਕੱਠੇ ਹੁੰਦੇ ਨੇ।
ਜੀ
ਗੱਲ ਕਰ ਇਹ ਕੋਈ ਬੰਦਾ MLA ਹੁੰਦਾ ਹਰਦੇਵ ਅਰਸ਼ ਵਰਗਾ, ਇਹ ਕਹਿ ਦਿੰਦਾ ਵੀ ਯਾਰ ਇਹ ਲੋਕਾਂ ਦਾ ਖੂਨ ਹੈ, ਮਤਲਬ ਇਹਨੂੰ ਆਪਾਂ ਫਰਲੋ ਦੇ ਵਿੱਚ ਨਾ ਅੜਾਈਏ। ਇਹੋ ਜਿਹਾ ਜਿਹੜਾ ਕੋਈ ਮਾਈ ਦਾ ਲਾਲ ਹੈ ਉਹ ਬਹੁਤ ਘੱਟ ਜੰਮਦੇ ਹੁੰਦੇ ਆ।
ਕਿਉਂਕਿ ਮੈਂ ਤੁਹਾਨੂੰ ਤੁਹਾਨੂੰ ਦੱਸ ਦੇਣਾ ਕਿ ਨਾਭੇ ਤੋਂ ਵਿਧਾਇਕ ਨੇ ਦੇਵਮਾਨ, ਉਹਨਾਂ ਦੇ ਬੜੇ ਸਵਾਲ ਉੱਠੇ ਸੀ। ਜਦੋਂ ਪ੍ਰਚਾਰ ਕਰਨ ਗਏ ਸੀ ਤਾਂ ਸਾਈਕਲ ਤੇ ਜਾਂਦੇ ਸੀ, ਬੜੀ ਵਧੀਆ ਗੱਲ ਸੀ। ਜਦੋਂ MLA ਬਣੇ ਤਾਂ MLA ਬਣਨ ਤੋਂ ਬਾਅਦ ਹੀ ਉਹ ਬੀ ਐਮ ਡਬਲਿਊ ਤੇ ਆਏ, ਤਾਂ ਵਿਰੋਧੀਆਂ ਨੇ ਸਵਾਲ ਵੀ ਕੀਤੇ ਵੀ ਤੁਹਾਡੇ ਕੋਲ ਬੀ ਐਮ ਡਬਲਿਊ ਪਹਿਲਾਂ ਕਿਉਂ ਨਹੀਂ ਸੀ, ਹੁਣ ਕਿੱਥੋਂ ਆਈ?
ਉਹ ਤਾਂ ਫਿਰ ਉਹੀ ਤਾਂ ਫਿਰ ਦੇਸ਼ ਦਾ ਦੇਸ਼ ਦੀ ਤਰੱਕੀ ਦੇ ਵਿੱਚ ਵੀ ਇਹੀ ਚੀਜ਼ਾਂ ਨੇ ਜਿਹੜੀਆਂ ਰੁਕਾਵਟ ਬਣੀਆਂ ਪਈਆਂ ਨੇ। ਲੋਕਾਂ ਨੇ ਇਹ ਮਤਲਬ ਮਨਾਂ ਦੇ ਵਿੱਚ ਸੀ ਵੀ ਆਪਾਂ ਬਦਲਾਅ ਕਰਕੇ ਦੇਖੀਏ ਜੇ ਦੇਸ਼ ਤਰੱਕੀ ਕਰ ਸਕਦਾ। ਗੱਲ ਕਰ ਉਹਨਾਂ ਰਸਤਾ ਉਹਨਾਂ ਰਾਹਾਂ ਦਾ ਰੇਤਾ ਹੀ ਖੰਡ ਬਣ ਗਿਆ ਜਿਨ੍ਹਾਂ ਰਾਹਾਂ ਤੇ ਪਹਿਲਾਂ ਚੱਲੇ ਸੀਗੇ। ਇਸ ਕਰਕੇ ਮਤਲਬ ਲੋਕਾਂ ਦੇ ਜਿਹੜੇ ਸੁਪਨੇ ਸੀ, ਲੋਕਾਂ ਦੀਆਂ ਸੋਚਾਂ ਸੀ ਜਿਹੜੀਆਂ, ਉਹਨਾਂ ਨੂੰ ਬੂਰ ਨਹੀਂ ਪਿਆ। ਇਸ ਹੀ ਕਾਰਨ ਹੈ ਇਕੱਲੇ ਮਾਨ ਸਾਹਿਬ ਨੇ, ਮਾਨ ਸਾਹਿਬ ਨੂੰ ਕਿੰਨਾ ਮਰਜ਼ੀ ਕੁਛ ਕਹਿ ਲਓ, ਮਾਨ ਸਾਹਿਬ ਦੇ ਉੱਤੇ ਕੋਈ ਵਿਰੋਧੀ ਧਿਰ ਜਾਂ ਕੋਈ ਹੋਰ ਮਤਲਬ ਉਂਗਲ ਨਹੀਂ ਉਠਾ ਸਕਦਾ। ਗੱਲ ਕਰ ਇਕੱਲਾ ਮਾਨ ਸਾਹਿਬ ਕੀ ਕਰਨ, ਬਾਕੀ ਜਿਹੜੀ ਬਾਕੀ ਟੀਮ ਹੈ ਉਹ ਕੋਈ ਬਹੁਤੀ ਵਧੀਆ ਰਿਜ਼ਲਟ ਨਹੀਂ ਦੇ ਰਹੀ।
ਸਹੀ ਗੱਲ ਹੈ, ਬਾਕੀ ਜਿਹੜੀ ਟੀਮ ਹੈ ਉਹ ਸਰਕਾਰ ਦਾ ਯਾਨੀ ਕਿ ਸਾਥ ਨਹੀਂ ਦੇ ਰਹੀ। ਹਾਲਾਂਕਿ ਭਗਵੰਤ ਮਾਨ ਦਾ ਇੱਕ ਸੁਪਨਾ ਹੈ ਰੰਗਲਾ ਪੰਜਾਬ ਬਣਾਉਣ ਦਾ, ਕੰਮ ਹੋ ਰਿਹਾ ਹੈ, ਅਸੀਂ ਇਹ ਨਹੀਂ ਕਹਿੰਦੇ ਨਹੀਂ ਹੋ ਰਹੇ, ਕੰਮ ਹੋ ਰਹੇ ਨੇ, ਪਰ ਉਹਨਾਂ ਨੂੰ ਯਾਨੀ ਤੁਸੀਂ ਕਹਿ ਸਕਦੇ ਹੋ ਵਧੀਆ ਸਲਾਹਕਾਰ, ਵਧੀਆ ਕੁਛ ਐਵੇਂ ਦਾ ਨਹੀਂ ਮਿਲ ਰਿਹਾ, ਜਿਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਕਿਤੇ ਨਾ ਕਿਤੇ ਪਿੱਛੇ ਹਟਦੇ ਦਿਖਾਈ ਦੇ ਰਹੇ ਨੇ।
ਹਾਂਜੀ, ਦੇਖੋ ਗੱਲ ਤਾਂ ਇਹ ਹੈ ਨਾ ਵੀ ਜਿਹੜੇ ਸਪੀਡ ਨਾਲ ਕੰਮ ਹੋਣੇ ਚਾਹੀਦੇ ਸੀ, ਕਿਉਂਕਿ ਪਿਛਲੇ ਵੀਹ ਸਾਲਾਂ ਦੇ ਕੰਮ ਰੁਕੇ ਪਏ ਸੀ ਲੋਕਾਂ ਦੇ।
ਜੀ।
ਮਤਲਬ ਲੋਕਾਂ ਲੋਕ ਚਾਹੁੰਦੇ ਸੀ ਕਿ ਵੀ ਟਾਪ ਗੇਅਰ ਦੇ ਵਿੱਚ ਲੋਕਾਂ ਦੇ ਕੰਮ ਹੋਣ। ਗੱਲ ਕਰ ਸਮਾਂ ਜਿਹੜਾ ਪੰਜ ਸਾਲ ਦਾ, ਸਾਢੇ ਤਿੰਨ ਸਾਲ ਦਾ ਲੰਘ ਚੁੱਕੇ ਨੇ, ਮਤਲਬ ਉਹ ਸਪੀਡ ਕੰਮਾਂ ਦੀ ਨਹੀਂ ਬਣੀ ਜੋ ਲੋਕ ਭਾਲਦੇ ਸੀਗੇ। ਇਸ ਕਰਕੇ ਮਤਲਬ ਬੇਨਤੀ ਸਰਕਾਰ ਨੂੰ ਵੀ ਕਰਦੇ ਆ, ਮਾਨ ਸਾਹਿਬ ਨੂੰ ਵੀ ਕਰਦੇ ਆ ਵੀ ਜਿਹੜੇ ਲੋਕ ਭਲਾਈ ਦੇ ਕੰਮ ਨੇ, ਚਾਹੇ ਉਹ ਕਈ ਕੰਮ ਤਾਂ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਤੇ ਰੈਵਨਿਊ ਦਾ ਜਾਂ ਕੋਈ ਭਾਰ ਹੀ ਨਹੀਂ ਹੈ, ਉਧਰਲੇ ਪਾਸੇ ਕੰਮ ਕਰਕੇ ਲੋਕਾਂ ਤੋਂ ਬੱਲੇ ਬੱਲੇ ਕਰਵਾਈ ਜਾ ਸਕਦੀ ਹੈ। ਲੋਕ ਚੰਗਾ ਵੀ ਕਹਿਣਗੇ ਤੇ ਨਹੀਂ ਤਾਂ ਫਿਰ ਪਤਾ ਮਤਲਬ ਉਹੀ ਖੱਡੇ, ਉਹੀ ਕੁੱਤੇ, ਉਹੀ ਬਿੱਲੇ, ਹਨਾ, ਉਹ ਉਹੀ ਢੱਠੇ, ਉਹੀ ਸਾਰਾ ਕੁਛ ਮਤਲਬ ਉਵੇਂ ਜੁਕਰੀ ਬਿਰਾਜਮਾਨ ਹੈ, ਜਿਹਤੋਂ ਮਤਲਬ ਲੋਕਾਂ ਦਾ ਜਿਹੜਾ ਥੋੜਾ ਜਿਹਾ ਮਨ ਹੈ ਨਾ ਉਹ ਖਟਾਸ ਨਾਲ ਭਰਦਾ ਜਾ ਰਿਹਾ।
ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੱਲ੍ਹ ਦੀ ਅਪਡੇਟ ਹੈ ਪਰਸੋਂ ਦੀ ਮੇਰੇ ਕੋਲ ਬਠਿੰਡਾ ਤੋਂ, ਜਿੱਥੇ ਕਿ ਰਸਤੇ ਰੋਕੇ ਗਏ ਸੀ, ਇੱਕ ਬੜਾ ਤਗੜਾ ਫਲਾਈਓਵਰ ਤਿਆਰ ਕੀਤਾ ਜਾ ਰਿਹਾ ਜਿਸ ਦੇ ਨਾਲ ਲੋਕਾਂ ਨੂੰ ਬਹੁਤ ਫਾਇਦਾ ਮਿਲੇਗਾ। ਉਸ ਤੇ ਕਿਸਾਨਾਂ ਨੇ ਆਪਣੀ ਜ਼ਮੀਨ ਐਕਵਾਇਰ ਨਾ ਕਰਨ ਦੀ ਧਰਨਾ ਦਿੱਤਾ ਸੀ, ਪਰ ਭਗਵੰਤ ਮਾਨ ਸਾਹਿਬ ਨੇ ਉੱਥੇ ਗਏ ਨੇ, ਵਿਸ਼ਵਾਸ ਦਵਾਇਆ ਉਹਨਾਂ ਨੂੰ ਸਹੀ ਰੇਟ ਤੇ, ਤਾਂ ਕਿਸਾਨ ਮੰਨ ਵੀ ਗਏ ਨੇ। ਪਹਿਲਾਂ ਕਿਸਾਨਾਂ ਦੀ ਪੁਲਿਸ ਨਾਲ ਉੱਥੇ ਹੱਥੋਂ ਪਾਈ ਵੀ ਹੋਣ ਦੀ ਖਬਰ ਸਾਹਮਣੇ ਆਈ ਸੀ, ਪਰ ਭਗਵੰਤ ਮਾਨ ਜੀ ਨੇ ਉੱਥੇ ਬੜੇ ਵਧੀਆ ਤਰੀਕੇ ਨਾਲ ਗੱਲ ਨੂੰ ਸੁਲਝਾ ਦਿੱਤਾ।
ਹਾਂਜੀ, ਗੱਲ ਤਾਂ ਇਹ ਹੈ ਵੀ ਚੰਗੀ ਗੱਲ ਹੈ, ਚੰਗੇ ਕੰਮ ਕਰਨਗੇ। ਦੇਖੋ ਜਿਹੜੇ ਵੀ ਉਦਘਾਟਨ ਨੇ, ਉਦਘਾਟਨਾਂ ਦੇ ਉੱਤੇ ਘੱਟ ਖਰਚਾ ਕੀਤਾ ਜਾਵੇ। ਪਹਿਲਾਂ ਤਾਂ ਇਹ ਕਹਿੰਦੇ ਸੀ ਕਿ ਅਸੀਂ ਮਤਲਬ ਜਿਨ੍ਹਾਂ ਨੇ ਬਣਾਇਆ ਉਹਨਾਂ ਤੋਂ ਹੀ ਉਦਘਾਟਨ ਕਰਾਵਾਂਗੇ। ਇਸ ਤਰ੍ਹਾਂ ਦੇ ਜਿਹੜੇ ਸਿਸਟਮ ਹੈ ਸਰਕਾਰ ਦਾ, ਰੈਵਨਿਊ ਖਰਚਾ ਘਟਾ ਕੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਉਹਦੇ ਵਿੱਚ ਜ਼ਿਆਦਾ ਬੈਨੀਫਿਟ ਹੈ।
ਜੀ ਜੀ
ਜੇ ਆਪਾਂ ਕਹੀਏ ਵੀ ਪੋਸਟਰ ਵਾਰ ਦੇ ਵਿੱਚ ਆਪਾਂ ਜਿੱਤ ਕੇ ਮਤਲਬ ਲੋਕਾਂ ਦਾ ਜਿਹੜਾ ਮਨ ਬਦਲ ਦਾਂਗੇ, ਇਹ ਹੋ ਸਕਦਾ ਸਾਡੇ ਮਨ ਦਾ ਵਹਿਮ ਹੋਵੇ। ਇਸ ਕਰਕੇ ਸਾਨੂੰ ਮਤਲਬ ਇਹੀ ਅਪੀਲ ਕਰਦੇ ਹਾਂ ਵੀ ਲੋਕਾਂ ਦੀਆਂ ਸਹੂਲਤਾਂ, ਲੋਕਾਂ ਦੀਆਂ ਤਕਲੀਫਾਂ ਇੱਧਰ ਧਿਆਨ ਦਿੱਤਾ ਜਾਵੇ, ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਪੋਜੀਸ਼ਨ ਬਣੀ ਹੋਈ ਹੈ ਮਾਨ ਸਾਹਿਬ ਦੀ, ਉਹ ਉਹ ਮਤਲਬ ਸਦਾ ਵਾਸਤੇ ਕਾਇਮ ਰਹੇ।
ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਵੀ ਸਾਲ ਸਾਲ ਦਾ ਟਾਈਮ ਰਹਿ ਗਿਆ ਸਰਕਾਰ ਕੋਲ, ਜੇਕਰ ਸਰਕਾਰ ਹੁਣ ਵੀ ਨਾ ਜਾਗੀ ਤਾਂ ਫਿਰ ਲੋਕ ਵੱਡੇ ਵੱਡੇ ਦੇਖੋ ਤੇ ਲੀਡਰ ਹਾਰੇ ਨੇ, ਫਿਰ ਭਗਵੰਤ ਮਾਨ ਵੀ ਕੋਈ ਇੰਨਾ ਚਿਹਰਾ ਇਕੱਲਾ ਨਹੀਂ ਕੰਮ ਆਏਗਾ, ਫਿਰ ਸਰਕਾਰ ਨੂੰ ਇਹ ਸਿੱਟੇ ਗਲਤ ਵੀ ਭੁਗਤਣੇ ਪੈਣਗੇ।
ਹਾਂਜੀ, ਦੇਖੋ ਆਪਾਂ ਤਾਂ ਸਾਰੀ ਦੁਨੀਆ ਇਹੀ ਕਹਿੰਦੀ ਹੈ ਵੀ ਜੇ ਜੇ ਚੰਗੇ ਕੰਮ ਹੋਣਗੇ, ਲੋਕਾਂ ਦੇ ਮਨਾਂ ਨੂੰ ਜਿੱਤਿਆ ਜਾ ਸਕਦਾ, ਫਿਰ ਤਾਂ ਕੋਈ ਕੁਰਸੀ ਤੋਂ ਹਿਲਿਆ ਨਹੀਂ ਸਕਦਾ। ਤੇ ਜੇ ਮਤਲਬ ਲੋਕਾਂ ਦੇ ਮਨ ਨਾ ਜਿੱਤੇ ਗਏ ਤੇ ਲੋਕਾਂ ਦੀ ਤਸੱਲੀ ਨਾ ਹੋਈ, ਤਾਂ ਫਿਰ ਲੋਕ ਇਹਨਾਂ ਦੀ ਤਸੱਲੀ ਕਰਾ ਦੇਣਗੇ। ਪਹਿਲੀਆਂ ਸਰਕਾਰਾਂ ਦੀ ਵੀ ਲੋਕਾਂ ਨੇ ਕਰਾਈ ਹੈ। ਮਤਲਬ ਲੋਕਾਂ ਨੂੰ ਇਸ ਗੱਲ ਦਾ ਅਧਿਕਾਰ ਹੈ, ਲੋਕਾਂ ਨੂੰ ਇਸ ਗੱਲ ਦਾ ਹੱਕ ਹੈ ਵੀ ਉਹ ਕਿਸੇ ਵੀ ਸਮੇਂ ਕਦੋਂ ਵੀ ਕੋਈ ਚੇਂਜ ਕਰ ਸਕਦੇ ਨੇ, ਜੇ ਉਹਨਾਂ ਨੂੰ ਨਹੀਂ ਮਤਲਬ ਉਹ ਉਸ ਤਰ੍ਹਾਂ ਦਾ ਉਹਦਾ ਕੋਈ ਰਿਜ਼ਲਟ ਮਿਲਦਾ। ਫਿਰ ਹੋਰ ਹੁਣ ਇਹ ਤਾਂ ਇਹੀ ਹੋ ਸਕਦਾ ਜੀ। ਦੇਖੋ ਮਤਲਬ ਹੁਣ ਡੇਢ ਸਾਲ ਰਹਿ ਗਿਆ, ਜੇ ਡੇਢ ਸਾਲ ਦੇ ਵਿੱਚ ਲੋਕਾਂ ਦਾ ਮਨ ਜਿੱਤਿਆ ਜਾਂਦਾ, ਲੋਕਾਂ ਦੀਆਂ ਸਹੂਲਤਾਂ ਬਹਾਲ ਰਹਿੰਦੀਆਂ ਨੇ, ਲੋਕਾਂ ਨੂੰ ਨਵੀਆਂ ਸਹੂਲਤਾਂ ਦਿੱਤੀਆਂ ਜਾ ਸਕਦੀਆਂ ਨੇ, ਤਾਂ ਲੋਕਾਂ ਦਾ ਮਨ ਬਦਲ ਸਕਦਾ ਹੈ, ਤੇ ਨਹੀਂ ਫਿਰ ਮਤਲਬ ਲੋਕਾਂ ਨੇ ਫੈਸਲਾ ਸੋਚ ਕੇ ਕਰਨਾ। ਦਸ ਰਹਿ ਗਏ ਤੇਰੇ ਦਾ।
ਚਲੋ ਰਜਿੰਦਰ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮੇਂ ਤੇ ਵਿਚਾਰ ਦਿੱਤੇ ਤੇ ਇਸ ਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਰਜਿੰਦਰ ਸਿੰਘ ਜੀ, ਸਾਡੇ ਪੱਤਰਕਾਰ ਵੀ ਨੇ, ਤੇ ਬਹੁਤ ਇੱਕ ਵੱਡੀ ਖਬਰ ਸਾਹਮਣੇ ਆਈ ਕਿ ਗੁਰਦੀਪ ਰੰਧਾਵਾ ਜੋ ਕਿ ਆਪ ਦੇ ਵਿਧਾਇਕ ਨੇ, ਜਦੋਂ ਡੇਰਾ ਬਾਬਾ ਨਾਨਕ ਪਹੁੰਚਦੇ ਨੇ ਨਸ਼ਾ ਯਾਤਰਾ ਦੇ ਅਧੀਨ, ਉੱਥੇ ਸੰਬੋਧਿਤ ਕਰਨ ਲੱਗਦੇ ਨੇ, ਭਾਸ਼ਣ ਦੇਣਾ ਸ਼ੁਰੂ ਕਰਦੇ ਹੀ ਨੇ, ਤਾਂ ਉੱਥੇ ਇੱਕ ਵਿਅਕਤੀ ਖੜਾ ਹੋ ਜਾਂਦਾ ਪਿੰਡ ਦਾ ਹੀ, ਤਾਂ ਉਹ ਬੜਾ ਵੱਡਾ ਸਵਾਲ ਖੜਾ ਕਰ ਦਿੰਦਾ ਹੈ ਕਿ ਤੁਸੀਂ ਯਾਤਰਾ ਨਸ਼ਾ ਮੁਕਤੀ ਦੀ ਕੱਢ ਰਹੇ ਹੋ ਤੇ ਸਾਡੇ ਪਿੰਡ ਦੀ ਗੱਲ ਸੁਣ ਲਓ। ਤਾਂ ਉਹ ਕਹਿੰਦਾ ਸ਼ਰੇਆਮ ਕਿ ਸਾਡੇ ਪਿੰਡ ਦੇ ਵਿੱਚ ਤਾਂ ਛੱਪੜ ਜਿੰਨਾ ਪਾਣੀ ਜਿੰਨੀ ਇੱਥੇ ਯਾਨੀ ਕਿ ਸ਼ਰਾਬ ਹੈਗੀ ਹੈ। ਇੰਨਾ ਹੀ ਨਹੀਂ, ਇੱਕ ਵਿਅਕਤੀ ਹੋਰ ਖੜਾ ਹੁੰਦਾ, ਉਹ ਕਹਿੰਦਾ ਵੀ ਇੱਥੇ ਸ਼ਰੇਆਮ ਨਸ਼ੇ ਵਿਕਦੇ ਨੇ ਤੇ ਅਸੀਂ ਪੁਲਿਸ ਵਾਲਿਆਂ ਨੂੰ ਕੰਪਲੇਂਟ ਦਿੰਦੇ ਹਾਂ, ਪਰ ਪੁਲਿਸ ਵਾਲੇ ਉਲਟਾ ਉਹ ਨਸ਼ਾ ਤਸਕਰ ਨੂੰ ਫੋਨ ਕਰ ਦਿੰਦੇ ਨੇ, ਨਸ਼ਾ ਤਸਕਰ ਭੱਜ ਜਾਂਦੇ ਨੇ, ਸਾਡੀ ਕਾਰਵਾਈ ਨਹੀਂ ਹੁੰਦੀ। ਤਾਂ ਉਸ ਤੋਂ ਬਾਅਦ ਜਿਹੜੇ ਵਿਧਾਇਕ ਨੇ ਉਹਨਾਂ ਨੇ ਸ਼ਲਾਘਾ ਵੀ ਕੀਤੀ ਹੈ। ਉਹ ਦੋਨੋਂ ਵਿਅਕਤੀ ਜਿਹੜੇ ਖੜੇ ਹੋਏ ਬੋਲੇ, ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਪਰ ਦੋਸਤੋ, ਐਦਾਂ ਹੁਣ ਲੋਕਾਂ ਦਾ ਸਾਹਮਣੇ ਆਣਾ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਲਈ ਖਤਰੇ ਦੀ ਘੰਟੀ ਵਜਾਈ ਵੀ ਦਿਖਦੀ ਹੈ, ਕਿਉਂਕਿ ਸਰਕਾਰ ਦੇ ਕੋਲ ਇੱਕ ਇੱਕ ਸਾਲ ਦਾ ਸਮਾਂ ਰਹਿ ਗਿਆ ਤੇ ਜਿਹੜੀ ਯਾਤਰਾ ਕੱਢੀ ਜਾ ਰਹੀ ਹੈ ਇਹ ਇਕੱਤੀ ਮਈ ਤੱਕ ਚੱਲਣੀ ਹੈ। ਤਾਂ ਐ ਨਾ ਹੋਵੇ ਕਿ ਅੱਗੇ ਵੀ ਲੋਕ ਬੋਲਣ, ਕਿਉਂਕਿ ਜਦੋਂ ਸ਼ੁਰੂਆਤ ਹੋਈ ਸੀ ਤਾਂ ਵੀ ਇੱਕ ਵਿਅਕਤੀ ਨੇ ਬੇਰੁਜ਼ਗਾਰੀ ਮੁੱਦੇ ਤੇ ਖੜਾ ਕੀਤਾ ਸੀ ਸਵਾਲ ਭਗਵੰਤ ਮਾਨ ਸਾਹਿਬ ਨੂੰ ਹੀ। ਤੇ ਹੁਣ ਦੋਸਤੋ, ਹੁਣ ਦੇਖਣਾ ਹੈ ਕਿ ਕਾਰਵਾਈ ਹੁੰਦੀ ਹੈ ਜਾਂ ਨਹੀਂ ਡੇਰਾ ਬਾਬਾ ਨਾਨਕ ਦੇ ਵਿੱਚ। ਇਹ ਆ ਦੋਸਤੋ ਆਉਣ ਵਾਲਾ ਸਮਾਂ ਦੱਸੇਗਾ। ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ਾ ਲੈ ਕੇ। ਉਦ ਤੱਕ ਤੁਸੀਂ ਦੇਖਦੇ ਰਹੋ Aone Punjabi T V.